ਸਰ, ਸਭ ਤੋਂ ਪਹਿਲਾਂ ਮੈਂ ਜਗਦੀਸ਼ ਜੀ ਨੂੰ ਔਰ ਜਗਦੀਸ਼ ਜੀ ਦੇ ਨਾਲ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ, ਮੈਂ ਉਹਨਾਂ ਨੂੰ ਵਧਾਈ ਦਿੰਦਾ ਔਰ ਉਹਨਾਂ ਨੂੰ ਆਸ, ਉਮੀਦ, ਵਿਸ਼ਵਾਸ ਦੇਣਾ ਕਿ ਤੁਹਾਡਾ ਪਾਰਟੀ ਦੇ ਵਿੱਚ ਮਾਨ ਸਨਮਾਨ ਤੇ ਤੁਹਾਡੇ ਕਹਿਣ ਦੇ ਮੁਤਾਬਿਕ ਇਲਾਕੇ ਦਾ ਵਿਕਾਸ, ਜਿੱਥੇ ਵੀ ਤੁਸੀਂ ਕਹੋਗੇ, ਪੂਰੀ ਪਾਰਟੀ ਤੁਹਾਨੂੰ ਇਹ ਨਹੀਂ ਮਹਿਸੂਸ ਹੋਣ ਦੇਗੀ ਕਿ ਅਸੀਂ ਨਵੇਂ ਘਰ ਦੇ ਵਿੱਚ ਆਏ ਹਾਂ। ਇਹ ਪਰਿਵਾਰਿਕ ਪਾਰਟੀ ਹੈ, ਪਰਿਵਾਰ ਤਰ੍ਹਾਂ ਕੰਮ ਕਰਕੇ ਆਪਾਂ ਇਲਾਕੇ ਦਾ ਭਲਾ ਕਰਨਾ ਹੈ। ਤਾਂ ਮੇਰੇ ਸਾਹਮਣੇ ਬੈਠੇ ਸਾਰੇ ਮਾਨ ਔਰ ਸਨਮਾਨ ਦੇ ਯੋਗ, ਆਪਾਂ ਸਾਰੇ ਫਤਿਹ ਬਖਸ਼ਾਂਗੇ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਇਲਾਕੇ 'ਚ ਮੈਂ ਕੋਈ ਨਵਾਂ ਨਹੀਂ, ਮੈਨੂੰ ਅੱਜ 45 46 ਸਾਲ ਹੋ ਗਏ ਇੱਥੇ ਹੀ ਵਿਚਰਦਾ ਮੈਂ। ਪਾਰਲੀਮੈਂਟ ਚੁਣਾਵ ਮੈਂ ਲੜਿਆ ਸੀਗਾ ਉਦੋਂ 90-91 ਦੇ ਵਿੱਚ ਗੱਲ ਹੈ, ਉਗਰਵਾਦ ਹੁੰਦਾ ਸੀ, ਕੋਈ ਪਾਰਲੀਮੈਂਟ ਚੁਣਾਵ ਲੜਨ ਨੂੰ ਤਿਆਰ ਨਹੀਂ ਸੀਗਾ। ਪਾਰਟੀ ਅਟਲ ਬਿਹਾਰੀ ਵਾਜਪੇਈ ਨੇ ਕਿਹਾ ਵੀ ਫਿਰੋਜ਼ਪੁਰ ਤੋਂ ਜਾਂ ਪੰਜਾਬ ਤੋਂ ਸਾਰੀ ਸੀਟਾਂ ਪਾਰਲੀਮੈਂਟ ਲੜਨੀ ਹੈ, ਕੋਈ ਬੰਦਾ ਤਿਆਰ ਨਹੀਂ ਹੋਇਆ। ਪਾਰਟੀ ਦੇ ਲੀਡਰ ਆਏ ਤਾਂ ਮੈਂ ਕਿਹਾ ਵੀ ਕੋਈ ਲੜਨ ਨੂੰ ਤਿਆਰ ਨਹੀਂ ਹੈ, ਤੇ ਮੈਂ ਕਦੇ ਐਮਐਲਏ ਦਾ ਕੀ, ਮੈਂਬਰ ਪੰਚਾਇਤ ਦਾ ਤੇ ਸਰਪੰਚੀ ਦਾ, ਮੇਰੇ ਪਰਿਵਾਰ ਤੇ ਕਿਸੇ ਨੇ ਕੋਈ ਇਲੈਕਸ਼ਨ ਲੜਿਆ ਹੀ ਨਹੀਂ ਸੀਗਾ। ਸਿਰਫ ਮੈਂ ਕਿਹਾ ਵੀ ਮੈਂ ਲੜ ਲੈਣਾ ਪਾਰਟੀ ਵਾਸਤੇ, ਹਾਰ ਜਿੱਤ ਕੋਈ ਨਹੀਂ ਹੁੰਦੀ, ਪਾਰਟੀ ਦੀ ਸ਼ਾਨ ਵਾਸਤੇ, ਪਾਰਟੀ ਦੀ ਇੱਜ਼ਤ ਵਾਸਤੇ ਖੜਾ ਹੋਣਾ ਪੈਂਦਾ ਹੈ, ਪਾਰਟੀ ਦੀ ਇੱਜ਼ਤ ਵਾਸਤੇ ਲੜਨਾ ਪੈਂਦਾ ਹੈ। ਹਾਰ ਜਿੱਤ ਇੱਕ ਅਲੱਗ ਗੱਲ ਹੈ। ਤਾਂ 90-91 ਦੇ ਵਿੱਚ 23 ਕੈਂਡੀਡੇਟ ਜਿਹੜੇ ਹੈ ਉਗਰਵਾਦੀਆਂ ਦੇ ਸ਼ਿਕਾਰ ਹੋਏ ਸੀਗੇ, ਤੁਹਾਨੂੰ ਪਤਾ ਹੀ ਹੈ, ਕੋਈ ਮੀਡੀਆ ਦੀ ਗੱਲ ਹੈ। ਤਾਂ ਉਹ ਇਲੈਕਸ਼ਨ ਪੋਸਟਪੋਨ ਹੋਇਆ ਸੀ। ਫਿਰ ਮੈਂ 92 ਚ ਲੜਿਆ ਸੀ। 92 ਦੇ ਵਿੱਚ Congress ਦੇ ਤਰਫ ਸੰਤੋਖ ਸਿੰਘ ਰੰਧਾਵਾ ਖੜੇ ਸੀ ਤੇ ਬਹੁਜਨ ਸਮਾਜ ਪਾਰਟੀ ਮੋਹਨ ਸਿੰਘ ਫਲੀਆਂ ਵਾਲਾ ਖੜਾ ਸੀ। ਉਦੋਂ ਇਲੈਕਸ਼ਨ ਦੇ ਵਿੱਚ ਕਈ ਸਾਥੀ ਉਹਦੇ ਮਦਦ ਕਰ ਰਹੇ ਸੀਗੇ। ਉਸ ਟਾਈਮ ਕੀ ਸੀ ਕਿ ਪਰਚੀਆਂ ਨਾਲ ਵੋਟ ਪੈਂਦੀ ਸੀਗੀ। Congress ਦੇ ਲੋਕ ਜਿੱਤੇ ਜਿਤਾਏ ਨੂੰ, ਮੋਹਨ ਸਿੰਘ ਫਲੀਆਂ ਨੂੰ ਹਰਾਉਣਾ ਚਾਹੁੰਦੇ ਸੀਗੇ। ਮੈਂ ਉੱਥੇ ਅੜ ਕੇ ਮੈਂ ਕਿਹਾ ਮਤਲਬ ਹੀ ਨਹੀਂ ਹੁੰਦਾ, ਸਾਨੂੰ ਭਾਵੇਂ ਮਰਨਾ ਪਏ, ਮਾਰਨਾ ਪਵੇ, ਕੁਝ ਵੀ ਕਰਨਾ ਪਵੇ, ਜਿਹਦਾ ਹੱਕ ਹੈ ਉਹਨੂੰ ਮਿਲਣਾ ਚਾਹੀਦਾ ਹੈ। ਅੱਜ ਤੁਸੀਂ ਮੋਹਨ ਸਿੰਘ ਨੂੰ ਪੁੱਛੋਗੇ ਤਾਂ ਅੱਜ ਵੀ ਉਹ ਦੱਸਦਾ ਹੈ ਕਿ ਜਿਆਣੀ ਨੇ ਮੇਰੇ ਵਾਸਤੇ ਸਟੈਂਡ ਲਿਆ, ਤਾਂ ਮੋਹਨ ਸਿੰਘ ਫਲੀਆਂ ਵਾਲੇ ਜਿੱਤੇ ਸੀਗੇ। ਦੁਬਾਰਾ ਫਿਰ ਇਲੈਕਸ਼ਨ ਹੋਇਆ 95 ਚ। 95 ਜਦੋਂ ਇਲੈਕਸ਼ਨ ਹੋਇਆ, ਉਦੋਂ Sunil Jakhar ਜਿਹੜੇ ਆ ਸਾਡੇ ਪ੍ਰਧਾਨ ਹੈ, ਸਤਿ ਸ੍ਰੀ ਅਕਾਲ ਭੈਣ ਜੀ।
ਚਲੋ ਬਸ ਬਸ।
ਉਹ Sunil Jakhar ਖੜਾ ਸੀ Congress ਦੀ ਤਰਫ ਤੋਂ, ਫਿਰ ਮੋਹਨ ਸਿੰਘ ਫਲੀਆਂ ਵਾਲੇ ਖੜੇ ਸੀ ਉਦੋਂ, ਫਿਰ ਮੋਹਨ ਸਿੰਘ ਫਲੀਆਂ ਵਾਲੇ ਜਿੱਤਿਆ ਸੀ, ਪਤਾ ਤੁਹਾਨੂੰ। ਤੇ ਵੋਟਾਂ ਘੱਟ ਹੀ ਪੈਂਦੀ ਸੀ ਉਧਰ ਪਿੰਡਾਂ 'ਚ, ਤੇ ਧਰਮਕੋਟ ਜੀਰਾ ਤਾਂ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੁੰਦਾ ਸੀ।
ਮੈਂ ਉੱਥੇ ਸੀ।
ਹਾਂ, 95 ਤੇ ਉਹ ਇਲੈਕਸ਼ਨ ਜਿਹੜਾ ਹੈ, ਉਦੋਂ ਮੈਨੂੰ 1,21,000 ਅੱਛੀ ਵੋਟਾਂ ਮਿਲੀਆਂ ਸੀ। ਉਸ ਟਾਈਮ ਥੋੜਾ ਜਿਹਾ ਅੰਤਰ ਰਿਹਾ ਸੀਗਾ, ਮੋਹਨ ਸਿੰਘ ਫਲੀਆਂ ਫਿਰ ਜਿੱਤਿਆ ਸੀਗਾ। ਜਦੋਂ ਦਾ ਮੈਂ ਫਿਰੋਜ਼ਪੁਰ ਜ਼ਿਲ੍ਹੇ 'ਚ ਖੜਾ ਹੋਣ ਲੱਗਾ, ਉਦੋਂ ਤੇ Congress ਨਹੀਂ ਆਈ। ਆ ਤੁਹਾਨੂੰ ਮੈਂ ਦੱਸ ਦਿਆਂ, ਜੇ ਮੈਂ ਨਾ ਖੜਾ ਹੁੰਦਾ ਤਾਂ ਮੋਹਨ ਸਿੰਘ ਫਲੀਆਂ ਨਹੀਂ ਜਿੱਤਣਾ ਸੀਗਾ। ਅਭੀ ਤੁਹਾਨੂੰ ਦੱਸ ਦਿਆਂ, ਕਿਉਂਕਿ ਇਧਰਲੇ ਵੋਟ ਜਿਹੜੇ ਆ ਇੱਧਰ ਪੈ ਜਾਂਦੇ, ਮੋਹਨ ਸਿੰਘ ਜਿੱਤ ਗਿਆ ਸੀਗਾ। ਤਾਂ ਇਸ ਕਰਕੇ ਫਿਰ 97 'ਚ ਤੁਸੀਂ ਸਾਰਿਆਂ ਨੇ ਸਹਿਯੋਗ ਦਿੱਤਾ। ਆ ਇਲਾਕਾ ਤਾਂ ਨਹੀਂ ਸੀ ਮੇਰੇ ਨਾਲ, ਉਧਰ ਸੀਗਾ ਪਹਿਲਾਂ। ਜਦੋਂ 97 'ਚ ਹੈ, 97 'ਚ ਜਿੰਨਾ ਅਸੀਂ ਜੋ ਵੀ ਲੋਕਾਂ ਨਾਲ ਵਾਅਦਾ ਕੀਤਾ, ਅਸੀਂ ਜੋ ਵਾਅਦਾ ਕਰਦੇ ਹਾਂ ਫਿਰ ਖਾਸ ਕਰਕੇ ਮੇਰੀ ਤਾਂ ਹੈ ਵੀ ਜੋ ਵਾਅਦਾ ਕਰਦੇ ਹਾਂ ਉਹਨੂੰ ਨਿਭਾਉਣਾ ਹੀ ਪੈਂਦਾ ਹੈ, ਭਾਵੇਂ ਕੁਝ ਵੀ ਕਰਨਾ ਪਵੇ, ਦਿਨ ਕਰਨੀ ਪਵੇ, ਰਾਤ ਕਰਨਾ ਪਵੇ, ਕੁਝ ਵੀ ਕਰਨਾ ਪਵੇ। ਤਾਂ ਅਸੀਂ ਜੋ ਵਾਅਦੇ ਕੀਤੇ ਸੀ ਉਹ ਸਾਰੇ ਪੂਰੇ ਕੀਤੇ। ਦੁਬਾਰਾ ਫਿਰ ਇਲੈਕਸ਼ਨ ਲੜੇ ਤਾਂ ਹਾਰ ਗਿਆ ਸੀ, ਤੇ ਤੀਜੀ ਵਾਰੀ ਐਮਐਲਏ ਬਣੇ ਤੇ ਫਿਰ ਇੱਥੇ ਵਾਅਦੇ ਕੀਤੇ ਸੀ, ਆ ਪੁਲ ਦਾ ਕੀਤਾ ਸੀਗਾ, ਸੜਕਾਂ ਦਾ, ਪੀਣ ਵਾਲੇ ਪਾਣੀ ਦਾ, ਜੋ ਵੀ ਕੀਤਾ। Fazilka ਦੇ ਵਿੱਚ ਵਾਅਦਾ ਕੀਤਾ ਸੀਗਾ ਵੀ Fazilka ਨੂੰ ਜ਼ਿਲ੍ਹਾ ਬਣਾਵਾਂਗੇ ਤੇ Fazilka ਨੂੰ ਨਹਿਰੀ ਪਾਣੀ ਦਿਆਂਗੇ, Fazilka 100 ਬੈੱਡ ਦਾ ਹਸਪੀਟਲ ਬਣਾਵਾਂਗੇ, ਕੈਂਸਰ ਹਸਪੀਟਲ ਬਣਾਵਾਂਗੇ, ਕੰਪਲੀਟ ਸੀਵਰੇਜ, ਜੋ ਵੀ ਜਿੱਥੇ ਵੀ ਵਾਅਦਾ ਕੀਤਾ ਸੀ ਅਸੀਂ ਉਹ ਪੂਰਾ ਕੀਤਾ। ਅੱਜ ਵੀ ਉਸ ਚੀਜ਼ ਨੂੰ ਮੰਨਦੇ ਹਾਂ। ਪਰ ਇੱਕ ਗੱਲ ਹੈ ਕਿ ਮੈਂ ਇਲੈਕਸ਼ਨ ਹਮੇਸ਼ਾ ਇਕੱਲਾ ਹੀ, ਮੇਰੇ ਪਰਿਵਾਰ ਨੂੰ ਤੁਸੀਂ ਨਹੀਂ ਜਾਣਦੇ ਹੋਣੇ। ਇੱਕ ਬੰਦਾ ਐਮਐਲਏ ਮਿਨਿਸਟਰ ਬਣ ਜਾਂਦਾ, ਸਾਰਾ ਪਰਿਵਾਰ ਲੱਗ ਜਾਂਦਾ ਹੈ। ਕੀ ਤੁਸੀਂ ਇੱਥੇ ਕਹਿ ਸਕਦੇ ਹੋ ਵੀ ਮੇਰੇ ਬੱਚਿਆਂ ਨੂੰ ਕੋਈ ਜਾਣਦਾ ਕਿ ਦਖਲਅੰਦਾਜ਼ੀ ਮੇਰੇ ਪਰਿਵਾਰ ਦੀ ਕਿਸੇ ਤਰ੍ਹਾਂ? ਇੱਕ ਐਮਐਲਏ ਬਣ ਜਾਂਦਾ, ਸਾਰਾ ਪਰਿਵਾਰ, ਸਾਲੇ ਬਣੀ ਹੈ, ਜੀਜੇ ਸਾਰੇ ਤੁਰ ਪੈਂਦੇ ਆ, ਪਤਾ ਨਹੀਂ ਲੱਗਦਾ ਕਿਹਦੇ ਕੋਲ ਜਾਈਏ, ਕਿਹਦੇ ਕੋਲ ਨਾ ਜਾਈਏ। ਹਾਲ ਹੁੰਦਾ ਨਾ, ਭਾਵੇਂ ਕੋਈ ਬਣਿਆ, ਨਾਂ ਨਹੀਂ ਲੈਣਾ ਚਾਹੀਦਾ, ਕੋਈ ਬਣਿਆ, ਤੁਸੀਂ ਉਹਦਾ ਆਪ ਇਤਿਹਾਸ ਕੱਢ ਕੇ ਦੇਖੋ। ਇੱਕ ਜਿਹੜੀ ਹੈ ਇਹ ਲੀਡਰ ਜਿਹੜੇ ਹੈ ਅੱਜ ਐਡਵਰਟਾਈਜ਼ਮੈਂਟ, ਫੋਟੋਆਂ, ਆਪਾਂ ਕਦੇ ਫੋਟੋਆਂ ਨਾਲ ਤੇ ਪੱਥਰ ਨਾਲ ਪਿਆਰ ਨਹੀਂ ਕੀਤਾ। ਮੈਂ 97 ਚ ਜਿੰਨੇ ਕੰਮ ਕੀਤੇ ਸੀ, ਜਿੰਨੇ ਸੜਕਾਂ ਸੁੜਕਾਂ ਬਣਾਈਆਂ, ਮੈਂ ਪੱਥਰ ਨਹੀਂ ਲਾਇਆ। ਬੀਡੀਓ ਕਹਿੰਦਾ ਪੱਥਰ ਮੈਂ ਕਿਉਂ ਖਰਚ ਕਰਦੇ ਹੋ ਬਾਈ, ਪੰਚਾਇਤਾਂ ਦਾ ਪੈਸਾ ਹੈ, ਬਿਨਾਂ ਵਜ੍ਹਾ। ਗਲੀ ਤਾਂ ਬਣੀ ਹੁੰਦੀ ਹੈ 20,000 ਦੀ, ਖਰਚ ਕਰ ਦਿੰਦੇ ਆ 30,000, ਕੀ ਤੁਕ ਬਣੀ? ਕੋਈ ਪੱਥਰ ਨਹੀਂ ਮੈਂ ਨਹੀਂ ਲਾਇਆ, ਪੱਥਰ ਕੋਈ ਨਹੀਂ ਲਾਇਆ। ਜਦੋਂ ਮੈਂ ਹਾਰਿਆ, ਉਹਦੇ ਬਾਅਦ ਜਿਹੜਾ ਐਮਐਲਏ ਆਇਆ, ਉਹਨੇ ਪੱਥਰ ਪਹਿਲੇ ਪੱਥਰ ਲਾਣਾ ਸ਼ੁਰੂ ਕੀਤਾ। ਇੱਕ ਦੋ ਪਿੰਡਾਂ 'ਚ, ਇੱਕ ਪਿੰਡ ਸੀਗਾ ਇੱਧਰ ਕਿਹੜਾ ਆਪਣਾ ਬਾਰਡਰ ਤੇ, ਉੱਥੇ ਮਤਲਬ ਉਹਨੇ ਪੱਥਰ ਰੱਖਿਆ ਤੇ ਬਜ਼ੁਰਗ ਖੜਾ ਹੋ ਗਿਆ, ਜਿਹੜਾ ਐਮਐਲਏ ਸੀਗਾ, ਨਾਂ ਨਹੀਂ ਲਿਆਂਗਾ, ਉਹਨੂੰ ਕਿਹਾ ਮਰਿਆ ਮਰਿਆ ਕਿਉਂ ਖਾਂਦੇ ਹੋ, ਆਪ ਮਾਰ ਕੇ ਖਾਓ, ਇਹ ਤਾਂ 2 ਸਾਲ ਪਹਿਲੇ ਬਣਾ ਕੇ ਸੀਗੇ। ਇਸ ਤਰ੍ਹਾਂ ਦੇ ਲੋਕਾਂ ਨੇ ਪੱਥਰ ਲਾਏ। ਇੱਕ ਨੇ ਮੇਰੇ ਨਾਲ ਜਿੱਦ ਕੀਤੀ ਵੀ ਤੁਸੀਂ ਮੈਂ ਕਿਹਾ ਤੁਸੀਂ ਤਾਰੀਖ ਕੱਢ ਕੇ ਦੇਖੋ ਵੀ ਅੱਜ ਜੇ ਮੈਂ ਐਮਐਲਏ ਬਣਾ ਤਾਂ 20 ਦਿਨਾਂ ਤੇ ਤਾਂ ਕੰਮ ਨਹੀਂ ਹੁੰਦਾ ਨਾ, 20 ਦਿਨਾਂ 'ਚ ਜਾਂ 2 ਮਹੀਨੇ 3 ਮਹੀਨੇ 'ਚ ਪੱਥਰ ਲੱਗੇ ਤਾਂ ਕੰਮ ਨਹੀਂ ਹੁੰਦਾ, ਪੱਥਰ ਤਾਂ ਪਿਛਲਾ ਹੀ ਜਾਵੇ ਨਾ ਕੰਮ। ਉਹ ਕਹਿੰਦੇ ਆਹ ਤਾਂ ਗੱਲ ਠੀਕ ਹੈ ਜੀ। ਉਹ ਕਈ ਵਾਰੀ ਕੋਈ ਜਿੱਦ ਬਹਿਸ ਕਰ ਲੈਂਦਾ।
ਤਾਂ ਇਸ ਕਰਕੇ ਕੀ ਹੈ ਕਿ ਹੁਣ ਇਲੈਕਸ਼ਨ ਆ ਰਿਹਾ ਪਾਰਲੀਮੈਂਟ ਦਾ, ਪਾਰਲੀਮੈਂਟ ਦਾ ਇਲੈਕਸ਼ਨ ਆਏਗਾ। ਹੁਣ ਪਾਰਟੀ ਦੀ ਮਰਜ਼ੀ ਹੈ ਜਿਹਨੂੰ ਟਿਕਟ ਦੇਗੀ। ਸਾਡਾ ਇਹ ਮਤਲਬ ਨਹੀਂ ਹੁੰਦਾ ਜਦੋਂ ਅਸੀਂ ਪਾਰਟੀ 'ਚ ਆ ਗਏ ਤਾਂ ਅਸੀਂ ਕੋਈ ਸੁਰਜੀਤ ਜਿਆਣੀ ਦੇ ਨਹੀਂ ਆ, ਆ ਵੀ ਸੁਣ ਲਓ, ਜਾਂ ਕਿਸੇ ਹੋਰ ਦੇ ਨਹੀਂ ਆ, ਅਸੀਂ ਪਾਰਟੀ ਦੇ ਨਾਲ ਔਰ ਪਾਰਟੀ ਦੇ ਫੈਸਲੇ ਨੂੰ ਮੰਨਣਾ ਸਾਡੀ ਡਿਊਟੀ ਹੈ, ਸਾਡਾ ਕੰਮ ਹੈ। ਜੇ ਅਸੀਂ ਆ ਕਹੀਏ ਜੋ ਅਸੀਂ ਕਹਿੰਦੇ ਉਹ ਪਾਰਟੀ ਕਰੇ ਤੇ ਫਿਰ ਪਾਰਟੀ ਨਾ ਹੋਈ ਨਾ। ਪਾਰਟੀ ਦਾ ਜੋ ਫੈਸਲਾ ਆ ਜੇ ਸਾਡੇ ਸਿਰ ਮੱਥੇ, ਤੇ ਕਿਸੇ ਨੂੰ ਕੈਂਡੀਡੇਟ ਬਣਾ ਦੇ, ਉਹਨੂੰ ਸਾਡਾ ਫਰਜ਼ ਹੈ ਉਹਦੇ ਮਗਰ ਲੱਗ ਕੇ ਉਹਦਾ ਕੰਮ ਕਰਨਾ, ਉਹਨੂੰ ਜਿਤਾਉਣਾ। ਮੰਨ ਕੇ ਚਲੋ ਜੇ ਐਮਪੀ ਸੀਟ ਕਿਸੇ ਨੂੰ ਮਿਲ ਜਾਂਦੀ ਹੈ, ਮੈਨੂੰ ਮਿਲ ਜਾਂਦੀ ਹੈ, ਮੈਨੂੰ ਨਾ ਮਿਲੇ ਕਿਸੇ ਹੋਰ ਨੂੰ ਮਿਲ ਜਾਂਦੀ ਹੈ, ਮੈਂ ਕਹਾਂ ਵੀ ਮੈਂ ਤਾਂ ਤਿੰਨ ਵਾਰੀ ਲੜਿਆ ਯਾਰ, ਮੈਨੂੰ ਨਹੀਂ ਮਿਲੀ ਤਾਂ ਮੈਂ ਨਾਰਾਜ਼ ਹੋ ਕੇ ਬੈਠਾ, ਉਹ ਗੱਲ ਠੀਕ ਨਹੀਂ ਹੈ। ਇੱਥੇ ਕੋਈ ਵੀ ਬਣੇ, BJP ਦਾ ਬਣੇਗਾ ਤਾਂ ਅਸੀਂ ਬਣ ਗਏ, BJP ਸੈਂਟਰ ਸਰਕਾਰ ਬਣੀ ਤਾਂ ਅਸੀਂ ਬਣ ਗਏ, ਅਸੀਂ BJP ਦੇ ਮੈਂਬਰ ਆ, ਰਾਜਸਥਾਨ 'ਚ ਸਾਡੀ ਸਰਕਾਰ ਬਣੀ ਹੈ, ਸਾਡੀ ਬਣ ਗਈ। ਸਾਨੂੰ ਭਾਵੇਂ ਕੁਛ ਨਾ ਕਰੇ, ਉਹ ਸਾਡਾ ਪਰਿਵਾਰ ਸਾਨੂੰ ਹੌਸਲਾ ਤਾਂ ਹੈ ਨਾ ਵੀ ਅਸੀਂ ਜਿੱਤੇ ਹਾਂ, ਅਸੀਂ ਬੋਲਣ ਜੋਗੇ ਤਾਂ ਨਹੀਂ, ਕਹਿਣ ਜੋਗੇ ਤਾਂ। ਅੱਜ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਹੈ ਤਾਂ ਅਸੀਂ ਸਾਡੀ ਸਰਕਾਰ ਹੈ ਭਾਈ, ਆਦਾ ਨਹੀਂ। ਤਾਂ ਇਸ ਕਰਕੇ ਕੀ ਹੈ ਕਿ ਸਾਰਿਆਂ ਨੂੰ ਮੇਰੀ ਪ੍ਰਾਰਥਨਾ ਹੈ, ਜਗਦੀਸ਼ ਜੀ ਨੂੰ ਵੀ ਹੈ, ਤਕੜੇ ਹੋ ਕੇ ਕੰਮ ਕਰੋ। ਇਲੈਕਸ਼ਨ ਕਦੀ ਬਰਾਦਰੀ ਤੇ ਨਹੀਂ ਲੜਨਾ ਚਾਹੀਦਾ ਆ, ਤੁਹਾਨੂੰ ਦੱਸਾਂ। ਪਰ ਬਰਾਦਰੀ ਕੀ ਕਰਦੀ ਹੈ? ਬਰਾਦਰੀ ਦੇ ਉਲਟੇ ਪਰਚੇ ਭਾਵੇਂ ਕਰਾਣ, ਅੱਗੇ ਕਰਾਏ ਹੈ, ਮੇਰੇ ਕੋਲ ਬੜੇ ਲੋਕ ਜਾਂਦੇ ਨੇ। ਬਰਾਦਰੀ ਬਰੂਦਰੀ ਕੁਛ ਨਹੀਂ ਕਰਦੀ, ਪਾਰਟੀ ਕਰਦੀ ਹੈ। ਪਾਰਟੀ 'ਚ ਕੋਈ ਇੱਕ ਬਰਾਦਰੀ ਦੇ ਨਾਲ ਨਾ ਤਾਂ ਐਮਐਲਏ ਬਣਦਾ, ਨਾ ਸਰਪੰਚ ਬਣਦਾ, ਨਾ ਮੈਂਬਰ ਬਣਦਾ, ਨਾ ਸਰਕਾਰ ਬਣਦੀ। ਇਹ ਤਾਂ ਸਾਰੇ ਇਕੱਠੇ ਹੋ ਕੇ ਗੁਲਦਸਤਾ ਬਣਦਾ। ਸਾਰੀਆਂ ਪਾਰਟੀ ਗੁਲਦਸਤਾ ਹੀ ਹੈ। ਉਹਦੇ ਵਿੱਚ ਬਰਾਦਰੀਵਾਦ ਨਹੀਂ ਹੁੰਦਾ, ਉਹਦੇ ਵਿੱਚ ਹੁੰਦਾ ਵੀ ਕਿਹੜੀ ਪਾਰਟੀ ਕੰਮ ਕਰ ਸਕਦੀ ਹੈ, ਕਿਹੜਾ ਬੰਦਾ ਕੰਮ ਕਰਦਾ, ਕਿਹਨੇ ਕੀਤਾ, ਕਿਹਨੇ ਨਹੀਂ ਕੀਤਾ। ਹੁਣ ਮੈਂ ਦੇਖਦਾ ਤੁਸੀਂ ਬੈਠੇ ਹੋ, ਠੀਕ ਹੈ, ਇੱਕ ਪਹਿਲਾਂ ਮੈਂ 260 ਵੋਟਾਂ ਨਾਲ ਹਰਿਆ ਸੀਗਾ, ਐਤਕੀ ਕੁਛ ਹਵਾ ਹੀ ਕੁਛ ਸੁੱਤੀ ਸੀ ਚੱਲੀ ਹੋਈ ਸੀ, ਉਹਦੇ ਸਾਡੇ ਵਰਗਾਂ ਦਾ ਬਣਨਾ ਹੀ ਕੀ ਸੀ, ਮੋਟੇ ਵੱਡੇ ਰੁੜ ਗਏ। ਤੇ ਖੱਟਿਆ ਕੀ ਹੈ ਪੰਜਾਬ ਨੇ? ਕੀ ਖੱਟਿਆ ਦੱਸੋ?
ਕੁਝ ਨਹੀਂ ਖੱਟਿਆ।
ਖੱਟਿਆ ਕੋਈ ਪੰਜਾਬ ਨੇ?
ਪੱਟਿਆ ਗਿਆ,
ਪੱਟਿਆ ਗਿਆ। ਅੱਜ ਕਿੰਨਾ ਨੁਕਸਾਨ ਹੋ ਰਿਹਾ ਇੱਥੇ, ਗੜੇ ਪੜੇ ਪਏ, ਕਿਸੇ ਨੂੰ ਮਿਲਿਆ ਕੁਛ? ਇਹ ਲੋਕ ਵਾਅਦੇ ਕੀ ਕਰਦੇ ਸੀ, ਇਹ ਭਗਵੰਤ ਮਾਨ ਵਗੈਰਾ, ਕੇਜਰੀਵਾਲ, ਜਿਸ ਦਿਨ ਗੜੇ ਕੋਈ ਨੁਕਸਾਨ ਹੋਇਆ, ਸਭ ਤੋਂ ਪਹਿਲਾਂ 20,000 ਰੁਪਇਆ ਕਿੱਲੇ ਦਾ ਕਿਸਾਨ ਦਾ ਪਾਵਾਂਗੇ ਤੇ ਫਿਰ ਪਟਵਾਰੀ ਜਾਏਗਾ। ਆਇਆ ਕਿਸੇ ਕੋਲ ਕਿੱਲੇ ਦਾ 20,000? ਕੀ ਆਇਆ? ਉਹਦੇ ਵਿੱਚ ਵੀ ਉਹ ਸੈਂਟਰ ਦਾ ਇੱਕ ਜਿਹੜਾ ਮਕਾਨ, ਉਹ ਜਿਹੜਾ ਸੈਂਟਰ ਨੇ ਪੈਸੇ ਦਿੱਤੇ ਸੀ, ਉਹ ਹੀ ਖੱਟ ਵੱਟ ਗਏ। ਤੇ ਉਹਨਾਂ ਤੇ ਬੜਾ ਕੁਝ ਕਿਹਾ ਸੀਗਾ ਕਿ ਅਸੀਂ ਤਾਂ ਪਸ਼ੂਆਂ ਦੇ ਵੀ ਦਿਆਂਗੇ, ਉਹ ਕਹਿੰਦਾ ਮੁਰਗੀ ਜਿਹਦੀ ਉਹਦਾ ਵੀ ਦਿਆਂਗੇ। ਹੁਣ ਮੁਰਗੀ ਦਾ ਮਰਗੀ ਦੇਣਾ ਕੀ ਹੈ? ਅੱਜ ਐਟੋ ਟਾਈਮ ਤੁਸੀਂ ਬੋਰਡ ਦੇਖੋ, ਮੈਂ ਨਿੰਦਾ ਕਰਦਾ ਹਾਂ ਭਗਵੰਤ ਮਾਨ ਨੂੰ, ਥੋੜੀ ਜੀ ਕੋਈ ਤਾਂ ਲਿਹਾਜ਼, ਕੋਈ ਤਾਂ ਸ਼ਰਮ ਹੋਏ ਬੰਦੇ ਨੂੰ। ਤੂੰ ਬੋਰਡ ਕੀ ਲਾਈ ਜਾਂਦਾ? ਹੁਣ ਬੋਰਡ ਦੇਖਿਆ ਹੈ, 506 ਬੰਦੇ ਰਿਸ਼ਵਤ ਲੈਂਦੇ ਫੜੇ। ਫੜੇ ਕਿ ਪਟਵਾਰੀ ਫੜੇ ਜਾਂ ਕੋਈ ਹਵਾਲਦਾਰ ਫੜਿਆ ਹੋਣਾ? ਜਿਹੜੇ ਮੋਢੇ ਮਗਰਮੱਛ ਤਾਂ ਇੱਕ ਵੀ ਨਹੀਂ ਫੜਿਆ। ਫੜਿਆ ਕੋਈ? ਬੋਰਡ ਕੀ ਲਾਇਆ? 506 ਰਿਸ਼ਵਤਖੋਰ ਪਕੜੇ ਗਏ, ਬੋਰਡ ਪੂਰੇ ਪੰਜਾਬ 'ਚ।
ਔਰ ਹੁਣ ਕੀ ਹੋ ਗਿਆ? 10 ਹੋਰ ਹੋ ਜਾਣਗੇ ਨਾ, 516 ਫੜੇ ਗਏ ਬੋਰਡ ਪੰਜਾਬ 'ਚ। ਇਹ ਕੋਈ ਹਾਲ ਹੈ? ਤੁਸੀਂ ਅੱਜ Fazilka ਦੇਖੋ, ਰੰਗਿਆ ਪਿਆ ਪੋਸਟਰਾਂ ਨਾਲ ਹੀ, ਬੈਨਰਾਂ ਨਾਲ ਹੀ। ਮੈਂ ਇੱਕ ਜਗ੍ਹਾ ਰੁਕ ਕੇ ਦੇਖਿਆ, ਸਮਨਾ ਜੀ ਦਾ ਪੱਥਰ ਲੱਗਿਆ, ਕੰਮ ਕਿੰਨਾ? 5000 ਦਾ। ਪੱਥਰ ਕਿੰਨੇ ਦਾ ਤੁਸੀਂ ਪਤਾ ਹੀ ਹੈ ਫਿਰ। ਯਾਰੋ, ਕੋਈ ਗੱਲ ਹੈ, ਕੋਈ ਕੰਮ ਕਰੋ। ਪੱਥਰ ਵੀ ਲਾਣਾ, ਕੋਈ ਵੱਡਾ ਕੰਮ ਕਰਕੇ ਲਾਓ। ਕੀ ਹੈ? ਪੈਸਾ ਕਿੱਥੋਂ ਲਿਆਏ ਤੁਸੀਂ? ਕਿੱਥੋਂ ਪੈਸਾ ਆਇਆ? ਪੰਚਾਇਤੀ ਜ਼ਮੀਨ ਦੇ ਠੇਕੇ ਦਾ ਜਾਂ ਰੂਰਲ ਡਿਵੈਲਪਮੈਂਟ ਪੰਜਾਬ ਸੈਂਟਰ ਦਾ ਜਿਹੜਾ ਪੈਸਾ ਆਂਦਾ, ਉਹਦੇ ਵਿੱਚ ਹੀ ਖੋਰੂ ਖੋਰੂ ਮਕਾਨ ਆਇਆ, ਉਹਦੇ ਵਿੱਚ ਹੀ ਪੱਖਪਾਤ। ਮਕਾਨਾਂ ਦੀ ਕੀ ਸੀਗਾ, ਇੱਕ ਕੰਪਿਊਟਰ ਦੇ ਵਿੱਚ ਲਿਸਟ ਸੀਗੀ, ਕਿਸੇ ਨੂੰ ਬਤਲਾਉਣ ਦੀ ਲੋੜ ਨਹੀਂ ਸੀ, ਸਭ ਦੇ ਆਂਦੇ ਸੀ, ਆਏ ਜਾਣੇ। ਇਹਨਾਂ ਨੇ ਉਹਦੇ ਵਿੱਚ ਗੜਬੜ ਕੀਤੀ। ਇਹਨਾਂ ਦੇ ਬੰਦੇ ਨੇ 20,000 ਲੈ ਕੇ ਤੈਨੂੰ ਪਵਾ ਦਿਆਂਗੇ, 10 ਦੇ ਕੇ ਤੈਨੂੰ ਪਵਾ ਦਿਆਂਗੇ, ਪੈਸੇ ਲੈ ਲੈ ਕੇ ਸਾਰੇ ਜਿਹੜੇ ਹੈਗੇ, ਜਿਹਨੂੰ ਮਿਲਣਾ ਚਾਹੀਦਾ ਹੈ, ਉਹਨੂੰ ਨਹੀਂ ਮਿਲਿਆ। ਹੁਣ ਆ ਪਿੰਡ ਹੈ, ਇੱਥੇ ਪੰਜ ਮਕਾਨ ਆ ਜਾਣ, ਪੰਜ ਮਕਾਨ ਆ ਜਾਣ ਆਣ ਗਰੀਬ ਵਾਸਤੇ, ਤੇ ਅਸੀਂ ਸੋਚ ਕੇ ਪਿੰਡ ਨੂੰ ਸਭ ਨੂੰ ਪਤਾ ਹੈ ਨਾ ਲੋੜ ਕਿਹਨੂੰ ਹੈ, ਜਿਹਨੂੰ ਲੋੜ ਹੈ ਉਹਨੂੰ ਆਪਾਂ ਪੰਜ ਦੇ ਦਈਏ, ਗੁੱਸਾ ਨਹੀਂ ਹੋਣਾ ਕਿਸੇ ਨੂੰ। ਗੁੱਸਾ ਕਦੋਂ ਹੁੰਦਾ ਹੈ? ਰੱਜੇ ਨੂੰ ਦੇ ਦਿਓ, ਬਾਕੀ ਕਹਿਣਗੇ ਲੈ ਆਹ ਚੰਗੀ ਹੋਈ। ਯਾਨੀ ਕਿ ਜਿਹਦਾ ਹੱਕ ਜਿਹਨੂੰ ਤੁਸੀਂ ਦਿਓਗੇ, ਵੋਟਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਵੋਟ ਕੀ ਹੈ? ਵੋਟ ਤਾਂ ਕੋਈ ਕੁੰਭ ਦਾ ਮੇਲਾ ਤਾਂ ਹੈ ਨਹੀਂ। 5 ਸਾਲ ਆਏ, 5 ਸਾਲ ਬਾਅਦ ਇਲੈਕਸ਼ਨ ਹੁੰਦੇ ਹੈ, ਤਾਂ ਉਹਦੇ ਵਿੱਚ ਕੀ ਹੈ, ਕੋਈ ਤੁਹਾਨੂੰ ਸਦਾ ਵੋਟ ਨਹੀਂ ਮਿਲਦੇ। ਤੁਹਾਡੀ ਡਿਊਟੀ, ਐਮਐਲਏ ਬਣ ਗਿਆ, ਸਾਰੇ ਇਲਾਕੇ ਦਾ ਐਮਐਲਏ ਵੀ। ਪਰਚੇ ਕਰਾ ਕੇ ਕਿਸੇ ਨੂੰ ਕੁਝ ਨਹੀਂ ਮਿਲਣਾ, ਔਰ ਜਿਨ੍ਹਾਂ ਨੇ ਕਰਾਇਆ ਹੈ, ਉਹਨਾਂ ਨੂੰ ਕੁਝ ਮਿਲਿਆ ਵੀ ਨਹੀਂ ਹੈਗਾ। ਆ ਜੋ ਪੰਚਾਇਤਾਂ ਵੇਚੀਆਂ, ਤੁਹਾਨੂੰ ਪਤਾ ਹੀ ਹੈ, ਜਿਨ੍ਹਾਂ ਲੋਕਾਂ ਨੇ ਪੰਚਾਇਤਾਂ ਦੇ ਸੌਦੇ ਕੀਤੇ, ਸਰਪੰਚ ਆਹ ਪੰਚਾਇਤ ਬਣਾ ਦਾਂਗੇ, ਇੱਕ ਪੰਚਾਇਤ ਦੇ ਸਾਰਾ ਠੇਕਾ 25 ਲੱਖ ਦਾ, ਮੈਂਬਰ ਬਣਨਾ ਹੈ 3 ਲੱਖ, ਖਾਲੀ ਸਰਪੰਚ ਬਣਨਾ ਹੈ। ਹੋਇਆ ਕਿ ਨਹੀਂ ਹੋਇਆ? ਜਿਹੜੇ ਲੋਕਾਂ ਨੇ ਕੀਤੇ, ਉਹ ਅੱਜ ਕਿੱਥੇ ਨੇ? ਇੱਕ ਵਾਰੀ ਠੀਕ ਹੈ, ਬਾਕੀ ਜਿਹੜਾ ਬੰਦਾ ਠੋਕਰ ਖਾ ਕੇ ਗਿਰੇ ਨਾ, ਉਹ ਤਾਂ ਖੜਾ ਹੋ ਜਾਂਦਾ ਹੈ। ਜਿਹੜਾ ਬੰਦਾ ਬੰਦੇ ਦੀ ਨਜ਼ਰਾਂ ਚੋਂ ਗਿਰ ਜੇ, ਫਿਰ ਉਹ ਨਹੀਂ ਖੜਾ ਹੁੰਦਾ।
ਉਹ ਨਹੀਂ ਹੁੰਦਾ।
ਇਹ ਕੁਝ ਲੋਕ ਨਜ਼ਰਾਂ ਤੋਂ ਗਿਰ ਚੁੱਕੇ ਨੇ ਸਾਨੂੰ ਸਹੀ ਜ਼ਿਆਦਾ, ਤੇ ਇਸ ਕਰਕੇ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਠੀਕ ਹੈ, ਨਵਾਂ ਲੀਡਰ ਚੰਗਾ ਹੈ, ਵਧੀਆ ਹੈ, ਲੱਗਦਾ ਵੀ ਲੀਡਰ ਹੈ। ਮੈਂ ਤਾਂ ਲੱਗਦਾ ਨਹੀਂ ਇੰਨਾ ਜਿੰਨਾ ਇਹ ਲੱਗਦਾ ਹੈ।
ਸਾਡਾ ਇਹ ਵੀ ਲੀਡਰ ਹੈ ਨਾ।
ਦੇਖ ਲਓ, ਕਿਸੇ ਨੂੰ ਪੁੱਛੋਗੇ ਨਾ, ਉਹ ਕਹੂਗਾ ਲੀਡਰ ਹੈ।
ਇਹ ਵੀ ਲੀਡਰ।
ਮੈਨੂੰ ਨਹੀਂ ਕੋਈ ਲੀਡਰ ਕਹੂ, ਇਹਨੂੰ ਕੌਣ ਲੀਡਰ ਕਹੂਗਾ? ਇਹਨੂੰ ਵੀ ਨਹੀਂ ਕਹੂਗਾ। ਬਾਕੀ ਲੱਗਦਾ ਲੀਡਰ ਹੈ। ਪਰ ਹੁਣ ਲੀਡਰਾਂ ਵਾਲੇ ਕੰਮ ਆਪਾਂ ਕਰਨਾ ਹੈ, ਲੋਕਾਂ ਦੀ ਆਪਾਂ ਸੇਵਾ ਕਰਨੀ ਹੈ। ਸਭ ਤੋਂ ਜ਼ਿਆਦਾ ਸਮੱਸਿਆ ਹੈ ਤਾਂ ਇਸੇ ਏਰੀਏ ਦੀ ਹੈ। ਹੜ੍ਹ ਆਂਦੀ ਹੈ ਤਾਂ, ਜੰਗ ਹੁੰਦੀ ਹੈ ਤਾਂ, ਜੰਗ ਵਾਲਾ ਤਾਂ ਸੁੱਖ ਹੋ ਗਿਆ ਮੋਦੀ ਜਦੋਂ ਦਾ ਆ ਗਿਆ, ਗੁੱਦੜ ਤਾਂ ਨਹੀਂ ਚੱਕਣੇ ਪੈਂਦੇ।
ਨਹੀਂ ਚੱਕਣੇ, ਸਹੀ ਗੱਲ ਹੈ।
ਹਨਾ? ਔਰ ਜੇ ਮੋਦੀ ਨਾ ਆਂਦਾ ਤੇ 9 ਸਾਲਾਂ 'ਚ Congress ਤਾਂ ਤਿੰਨ ਵਾਰ ਤਾਂ ਜ਼ਰੂਰ ਚੱਕੇ ਜਾਣੇ ਸੀਗੇ।
ਠੀਕ ਹੈ ਨਾ? ਝੂਠ ਤਾਂ ਨਹੀਂ ਕਹਿ ਰਿਹਾ? ਹਾਂ, ਤਾਂ ਇਸ ਕਰਕੇ ਚਲੋ ਬਾਰਡਰ ਵਾਲਾ ਤਾਂ ਸਮੱਸਿਆ ਮਿਟੀ ਕਿ ਤਕੜਾ ਮਜ਼ਬੂਤ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਬਾਕੀ ਆਪਣੇ ਹੜ੍ਹਾਂ ਦੀ ਹੈ, ਪੁਲਾਂ ਦੀ ਹੈ, ਜ਼ਮੀਨਾਂ ਪੱਕੀਆਂ ਜ਼ਮੀਨਾਂ ਨੂੰ ਕੱਚੀਆਂ ਕਰਤੀਆਂ, ਜਿਹਨੇ ਕੀਤੀਆਂ ਉਹ ਲੋਕੀ ਫਿਰ ਵੋਟ ਮੰਗਦੇ ਆ, ਆਪਾਂ ਫਿਰ ਉਹਨਾਂ ਨੂੰ ਵੋਟ ਪਾ ਦਿੰਦੇ ਆ। ਮੈਂ ਤਾਂ ਉਸ ਬਾਰਡਰ ਤੇ ਪਾਰ, ਦਰਿਆ ਦੇ ਪਾਰ ਮੈਂ ਉਧਰ ਕਿਹਾ ਸੀਗਾ ਕਿ ਤੁਸੀਂ ਵੋਟਾਂ ਪਾਓ, ਹੜ੍ਹ ਨਹੀਂ ਆਉਣ ਦਿਆਂਗਾ, ਵਾਅਦਾ ਕਰਦਾ। ਹੁਣ ਕੰਮ ਕੋਈ ਸੁਰਜੀਤ ਜਿਆਣੀ ਨਹੀਂ ਕਰ ਸਕਦਾ, ਨਾ ਨਰਿੰਦਰ ਮੋਦੀ ਕਰ ਸਕਦਾ। ਕੰਮ ਕਰਨੇ ਆ ਤੁਹਾਡੀਆਂ ਵੋਟਾਂ ਨੇ। ਵੋਟ ਦੀ ਤਾਕਤ ਹੋਵੇ ਔਰ ਤਾਕਤ ਵੀ ਕਿਸੇ ਸਹੀ ਇਨਸਾਨ ਦੇ ਹੱਥ ਵਿੱਚ ਹੋਵੇ ਤਾਂ ਕੰਮ ਹੁੰਦਾ ਹੈ। ਜਾਂ ਤਾਕਤ ਕਿਸੇ ਗਲਤ ਦੇ ਦੇ ਦਿਓ, ਫਿਰ ਉਹ ਪਰਿਵਾਰ ਦਾ ਹੀ ਭਲਾ ਕਰਦਾ ਹੈ, ਚੰਗੀ ਚੰਗੀ ਸ਼ਾਦੀਆਂ ਕਰਾ ਲੈਂਦਾ ਹੈ, ਚੰਗਾ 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 ਦਹੇਜ ਲੈ ਲੈਂਦਾ ਹੈ, ਹੈਂ, ਚੰਗੇ ਚੰਗਿਆਂ ਵਿੱਚ ਵੜ ਜਾਂਦਾ ਹੈ। ਆਹੀ ਹੁੰਦਾ ਨਾ ਫਿਰ। ਜੇ ਆਹੀ ਤਾਕਤ ਸਹੀ ਹੋਵੇ ਤਾਂ ਫਿਰ ਬੰਦਾ ਕੰਮ ਕਰਦਾ ਹੈ। ਤਾਂ ਇਸ ਕਰਕੇ ਮੇਰੀ ਹੈ ਜੇ ਫਿਰ ਸੁਣੋ, ਉਹਨਾਂ ਨੇ ਨਹੀਂ ਕਰਾਇਆ, ਆਪਾਂ ਕਰਵਾ ਕੇ ਦਿੱਤੇ ਹੈ। ਆਪਾਂ ਵੋਟ ਨਾ ਦਿੰਦੇ ਨਾ ਤਾਂ ਉਹਨਾਂ ਨੂੰ ਕਿਸੇ ਨੇ ਬੂਹੇ ਅੱਗੇ ਨਹੀਂ ਟੱਪਣ ਦੇਣਾ। ਕੁੜੀ ਦੇਣੀ ਤਾਂ ਬੜੀ ਦੂਰ ਦੀ ਗੱਲ ਹੈ।
ਵਿਆਹਾਂ ਦਾ ਖਰਚਾ ਵੀ ਆਪਣੀ।
ਚਲੋ ਜੋ ਵੀ ਹੈ, ਚਲੋ ਜੋ ਵੀ ਹੈ, ਚਲੋ ਇਹ ਤਾਂ ਹੱਸੀ ਮਜ਼ਾਕ ਦੀ ਗੱਲ ਹੈ, ਸ਼ਾਦੀਆਂ ਹੋਣੀ ਵੀ ਚਾਹੀਦੀ ਹੈ, ਨੋ ਪ੍ਰੋਬਲਮ। ਪਰ ਵਿਕਾਸ ਕੀ ਹੋਇਆ ਮੈਨੂੰ ਦੱਸੋ? 5 ਸਾਲ ਹੋ ਬੀਤੇ, ਦੋ ਹੋਏ ਬੀਤੇ, ਦੱਸ ਦਿਓ ਕੋਈ ਕੰਮ ਨਵਾਂ ਆਇਆ ਤਾਂ ਦੱਸ ਦਿਓ। ਕੋਈ ਛੋਟੀ ਮੋਟੀ ਗਲੀ ਬਣ ਜਾਣਾ, ਇਹ ਕੋਈ ਕੰਮ ਥੋੜ੍ਹੇ ਹੁੰਦੇ। ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ, ਮਿਲਿਆ ਕਿਸੇ ਨੂੰ ਕੁਝ? ਤਾਂ ਇਸ ਕਰਕੇ ਤੁਸੀਂ ਤਕੜੇ ਹੋ, ਇਲੈਕਸ਼ਨ ਆ ਰਿਹਾ ਹੈ, ਜਿਹਨੂੰ ਵੀ ਟਿਕਟ ਮਿਲੇਗੀ ਆਪਾਂ ਇੱਥੋਂ ਐਮਪੀ ਜਿਤਾਵਾਂਗੇ। ਮੋਦੀ ਬਣਨਾ ਹੀ ਬਣਨਾ, ਤੁਹਾਨੂੰ ਇਹ ਕਿਸੇ ਨੂੰ ਵਹਿਮ ਰੱਖੋ ਹੀ ਨਾ, ਉਹ ਪੱਕਾ ਹੈ। ਆਪਾਂ ਇੱਥੇ ਸੀਰ ਪਾਵਾਂਗੇ ਤਾਂ ਆਪਣੇ ਸੈਂਟਰ ਤੋਂ ਬੜੇ ਕੰਮ ਹੁੰਦੇ ਨੇ। ਆਪਾਂ ਤਾਂ ਹੈ ਹੀ ਸੈਂਟਰ ਤੇ ਨਿਰਭਰ ਹੈਗੇ ਹਾਂ। ਐਮਪੀ ਆਪਣਾ ਹੋਵੇ ਨਾ ਜੀ, ਤਾਂ ਹੁਣ ਐਮਪੀ ਚਲੋ ਵੀ ਮੈਂ ਕਹਿਣੀ ਨਹੀਂ ਚਾਹੁੰਦਾ। ਹੁਣ ਅੱਜ ਕਿਸੇ ਨੂੰ ਪੁੱਛ ਲਓ ਨਾ ਆਪਣਾ ਐਮਪੀ ਕੌਣ ਹੈ, ਪਤਾ ਹੀ ਨਹੀਂ ਹੈ। ਪਤਾ ਕਿਸੇ ਨੂੰ?
ਨਹੀਂ ਪਤਾ।
ਸੁਖਬੀਰ ਬਾਦਲ ਹੈ, ਕਦੇ ਆਇਆ ਨਹੀਂ। ਆਪਾਂ ਬਣਾ ਤੇ ਬਾਦਲ ਸਾਹਿਬ ਦਾ ਬੇਟਾ ਸੁਖਬੀਰ ਕਰਕੇ ਬਣਾਤਾ। ਮੈਂ ਕਿਹਾ ਕਿਸੇ ਦੀ ਕੈਂਸਰ ਦੀ ਫਾਈਲ ਤੇ ਸਾਈਨ ਨਹੀਂ ਹੋਏ, ਦੁੱਖ ਨਹੀਂ ਹੈਗਾ ਕਿ ਤੂੰ ਸਾਡਾ ਐਮਪੀ ਹੈ, ਕਦੇ ਆਇਆ? ਹਾਂ। ਕਦੇ ਕਿਸੇ ਨੂੰ ਐਮਪੀ ਨੂੰ ਗ੍ਰਾਂਟ ਮਿਲਦੀ ਹੈ, ਦਿੱਤੀ ਸਾਨੂੰ? ਕਿਸੇ ਪਿੰਡ ਨੂੰ ਨਹੀਂ ਦਿੱਤੀ। ਕੋਈ ਧਰਮਸ਼ਾਲਾ ਦੀ
ਟੈਂਕ 'ਚ ਦਿੱਤੀ ਆਂਦੇ ਨੇ ਬਸ।
ਹੁਣ ਦੇਣਾ ਸ਼ੁਰੂ ਕੀਤਾ ਨਾ,
ਇਲੈਕਸ਼ਨ।
ਇਸ ਤੋਂ ਪਹਿਲਾਂ ਤਾਂ ਨਹੀਂ ਦਿੱਤਾ ਨਾ, ਫਿਰ ਫਾਇਦਾ ਕੀ ਹੈ ਮੈਨੂੰ ਦੱਸੋ? ਆਪਾਂ ਵੱਡਾ ਵੱਡਾ ਕਰਕੇ ਤੁੰਨ ਦਿੰਦੇ ਆ। ਮੈਂ ਕਿਹਾ ਇੱਕ ਮੇਰੇ ਕੋਲ ਕਈ ਰੋਂਦੇ ਰੋਂਦੇ ਆਏ, ਬੋਲਿਆ ਕੈਂਸਰ ਵਾਲੀ ਫਾਈਲ ਹੋ ਜੇ ਤਾਂ 1.5-2 ਲੱਖ ਰੁਪਇਆ ਮਿਲ ਜੇ, ਉਹ ਫਾਈਲ ਹੀ ਗੁੰਮ ਹੋ ਗਈ।
ਉਹ ਵੀ ਵੱਡਾ ਮੰਤਰੀ ਸਾਹਿਬ ਆਪਾਂ ਹੀ ਬਣਾਇਆ ਸੀ ਇਕੱਠੇ ਹੋ ਕੇ।
ਔਰ ਬਣਾਉਂਦੇ ਤਾਂ ਆਪਾਂ ਹੀ ਆ। ਹਾਂ, ਹੋਰ ਕਿਹਨੂੰ ਬਣਾਉਂਦੇ? ਪਿਓ ਨੂੰ ਬਣਾਉਂਦੇ? ਬਣਾਉਣਾ ਤਾਂ ਉਹਨੂੰ ਬਣਾਉਣਾ ਸੀ ਜਿਹਨੂੰ ਪਾਰਟੀ ਖੜੀ ਕਰ ਦਿੰਦੀ ਹੈ। ਹਾਂ, ਚਲੋ ਠੀਕ ਹੈ ਜੀ, ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਮੈਂ ਧੰਨਵਾਦ ਵੀ ਕਰਦਾ ਸ਼ਿੰਗਾਰ ਸਿੰਘ ਦਾ, ਜੋ ਮਾਰਕੀਵੇ ਦੇ ਸਾਡੇ ਬੜੇ BJP ਦੇ, ਹੁਣ ਤੁਹਾਨੂੰ ਦੱਸੀਏ ਵੀ ਸਾਡੇ ਸਤਿਕਾਰਯੋਗ ਨੇ ਸ਼ਿੰਗਾਰ ਸਿੰਘ ਜੀ, ਇੱਕ ਸ਼ੁਰੂ ਤੋਂ ਲੈ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਨੇ। ਮਹਿੰਦਰ ਸਿੰਘ ਮਾਰਕੀਵਾ ਜੀ, ਸਾਡੇ ਸ਼ੋਕ ਚਲਾਣਾ ਜੀ, ਕੁਲਦੀਪ ਜੀ, ਚਰਨਜੀਤ ਸਿੰਘ ਜੀ, ਇੱਕ ਸਾਡੇ ਦਲੀਪ ਸਿੰਘ ਸਰਪੰਚ, ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਤੇ ਬਾਕੀ ਸਾਰੇ ਨਗਰ ਨਿਵਾਸੀਆਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਨੇ ਆ। ਬਹੁਤ ਬਹੁਤ ਧੰਨਵਾਦ।
ਚਲੋ ਚਲੀਏ ਜੀ, ਓਕੇ ਕਰਾਓ। ਸਾਰੇ ਤੇ ਪਿੱਛੇ ਆ ਜਾਓ, ਪਿੱਛੇ ਆ ਜਾਓ, ਉੱਥੇ ਇੱਥੇ ਆ ਜਾਓ, ਇੱਥੇ ਆ ਜਾਓ, ਵੀ ਆ ਜਾਓ ਮਗਰ ਕਾਨੂੰ।
ਆ ਕੁਰਸੀ ਅੱਗੇ ਕਰ ਲਓ ਜੀ, ਕੁਝ ਕੁਰਸੀਆਂ ਤੇ ਬਹਿ ਜਾਣਗੇ ਤੇ ਬਾਕੀ ਮਗਰ ਨਹੀਂ, ਇੱਧਰ ਦੀ ਮੂੰਹ ਕਰ ਲੈਣਾ।
ਇੱਧਰ ਫਿਰ ਆ ਜਾਓ।
ਲਾਈਟ ਠੀਕ ਹੈ ਯਾਰ। ਨਹੀਂ, ਨਹੀਂ ਬ੍ਰਦਰ,
ਇੱਥੇ ਠੀਕ ਹੈ।
ਉਹ ਲਾਈਟ ਨਹੀਂ ਆਣੀ ਨਾ, ਸੂਰਜ ਇੱਧਰ ਹੈ,
ਐ ਤਾਂ ਲਾਈਟ ਇੱਧਰ ਦੀ ਇੱਧਰ ਹੀ ਰੋ ਜੀ,
ਹਾਂ,
ਉਧਰ ਹੀ ਜਾਣਾ ਪੈਣਾ।
ਸੂਰਜ ਇੱਧਰ ਹੀ ਹੈ ਜੀ।
ਲਓ ਜੀ, ਆ ਜਾਓ, ਆ ਜਾਓ, ਆ ਜਾਓ, ਇੱਧਰ ਆ ਜਾਓ।
ਆ ਯਾਰ, ਪਲੇਟਾਂ ਚੁਕਾ ਦਿਓ ਯਾਰ।
ਕੋਈ ਨਹੀਂ, ਖਾਣ ਪੀਣ ਦੀ ਚੀਜ਼ਾਂ ਤਾਂ ਆਪਣੀ ਦਾਰੂ ਤਾਂ ਨਹੀਂ ਪਈ।
ਪਲੇਟਾਂ ਵਧੀਆ ਯਾਰ।
ਤਾਂ ਦੋਸਤੋ, ਤੁਸੀਂ ਤਸਵੀਰਾਂ ਦੇਖ ਰਹੇ ਸੀ ਪਿੰਡ ਮੁਹਾਰ ਖੀਵਾਸੋਂ ਵਿਖੇ ਦੀਆਂ, ਜਿੱਥੇ ਅੱਜ ਚੌਧਰੀ ਸੁਰਜੀਤ ਕੁਮਾਰ ਜਾਨੀ ਪਹੁੰਚੇ ਹੋਏ ਨੇ। ਉਹਨਾਂ ਵੱਲੋਂ ਕਿਸਾਨ ਆਗੂ ਰਹੇ ਜਗਦੀਸ਼ ਮਨਸਾ ਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੁਆਇਨ ਕੀਤਾ ਗਿਆ ਤੇ ਉਹਨਾਂ ਦੇ ਕਾਫੀ ਸਾਥੀ ਉਹਨਾਂ ਦੇ ਨਾਲ ਅੱਜ ਸ਼ਾਮਲ ਹੋਏ ਨੇ।
ਜੋਇਨ ਨੂੰ ਕਹਿਣ ਨੂੰ ਤਾਂ ਬੜੇ ਫੋਨ ਆਉਂਦੇ ਪਿੰਡਾਂ 'ਚ। ਤੁਹਾਨੂੰ ਤਾਂ ਮੈਂ ਇੱਕ ਵਾਰ ਦਿਖਾ ਲਓ। ਮੈਂ ਕਿਹਾ ਕਈ ਮਤਲਬ ਲਾਈਵ ਕਰ ਰਹੇ ਹੈਗੇ ਅੱਗੇ ਜਿਹੜੀ ਕਰਨੀ ਹੈ। ਤਾਂ ਹੋ ਜਾਓ, ਉਹਨਾਂ ਕਹੇ ਤਾਂ ਉਹਦੇ ਨਾਲ ਨਹੀਂ ਸਰਦਾ।
ਹਾਂ, ਖੜਕਾ ਨਾ ਕਰਿਓ ਯਾਰ। ਜੀ ਜੀ ਸਾਹਿਬ, ਤੁਸੀਂ ਅੱਜ ਸਰਹੱਦੀ ਪਿੰਡ 'ਚ ਪਹੁੰਚੇ ਜੇ ਤੇ ਵਰਕਰਾਂ ਨੂੰ ਸ਼ਾਮਲ ਕੀਤਾ ਜੀ, ਲੋਕ ਸ਼ਾਮਲ ਹੋਏ ਨੇ, ਕਿਸ ਤਰ੍ਹਾਂ ਦੇ?
ਦੇਖੋ, ਭਾਰਤੀ ਜਨਤਾ ਪਾਰਟੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕੰਮ ਦੇਖਦੇ ਹੋਏ ਲੋਕਾਂ ਦੀ ਇੱਛਾ ਹੈ ਔਰ ਖਾਸ ਕਰਕੇ ਪੰਜਾਬ ਦੇ ਲੋਕਾਂ ਦੀ ਇੱਕ ਭਾਵਨਾ ਹੀ ਬਣ ਗਈ, ਅਗਰ ਪੰਜਾਬ ਨੂੰ ਬਚਾਉਣਾ ਹੈ, ਕਿਸਾਨ ਨੂੰ ਬਚਾਉਣਾ ਹੈ, ਮਜ਼ਦੂਰ ਨੂੰ ਬਚਾਉਣਾ ਹੈ, ਤਾਂ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਆਉਣਾ ਹੀ ਪਏਗਾ। ਅੱਜ ਲੋਕ ਤਿਆਰ ਨੇ ਪਿੰਡਾਂ ਦੇ ਔਰ ਪੰਜਾਬ ਦੇ ਲੋਕ ਤਿਆਰ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਏਗੀ, ਵਿਕਾਸ ਵੀ ਹੋਏਗਾ, ਕੰਮ ਵੀ ਹੋਏਗਾ ਔਰ ਪੰਜਾਬ ਤੇ ਜਿਹੜਾ ਕਰਜ਼ਾ ਹੈ, ਅੱਜ ਜਿਹੜੀ ਕਰਜ਼ੇ ਦੀ ਸਥਿਤੀ ਹੈ, ਉਹਦੇ ਤੋਂ ਵੀ ਮੁਕਤ ਹੋਏਗਾ। ਤਾਂ ਇਸ ਕਰਕੇ ਲੋਕ ਅੱਜ ਸਮਝਦਾਰ ਹੋ ਚੁੱਕੇ ਹੈ। ਫਿਰ ਠੀਕ ਹੈ, Aam Admy Party ਨੇ ਝੂਠੇ ਲਾਰੇ ਦਿੱਤੇ ਸੀ, ਮੇਰੀਆਂ ਮਾਤਾਵਾਂ ਭੈਣਾਂ ਨੂੰ ਕਿਹਾ ਸੀ ਕਿ 1000 ਰੁਪਈਆ ਦਿਆਂਗੇ ਮਹੀਨੇ ਦਾ, ਤੇ ਅੱਜ ਤੱਕ ਉਹ ਨਹੀਂ ਮਿਲਿਆ। ਅੱਜ ਬਿਜਲੀ ਦੀ ਗੱਲ ਕਰਦੇ ਆ, ਉਹ ਕਹਿੰਦੇ ਬਿਜਲੀ ਮੈਂ 3 ਘੰਟੇ ਸਵੇਰੇ ਕੱਟ ਲੱਗਦਾ ਹੈ, 3 ਘੰਟੇ ਸ਼ਾਮ ਨੂੰ ਲੱਗਦਾ ਹੈ। ਅੱਜ ਦੇ ਦਿਨ ਜਦੋਂ ਅੱਜ ਬਿਜਲੀ ਦੀ ਇੰਨੀ ਲੋਡ ਨਹੀਂ ਹੈ ਤਾਂ ਵੀ ਕੱਟ ਲੱਗ ਰਿਹਾ ਹੈ, ਅੱਗੇ ਗਰਮੀ 'ਚ ਜਾ ਕੇ ਕੀ ਹੋਏਗਾ? ਤਾਂ ਇਸ ਕਰਕੇ ਕੀ ਹੈ ਕਿ ਲੋਕਾਂ ਨੂੰ ਸਮਝ ਆ ਗਈ। ਔਰ ਹੁਣ ਅੱਜ ਜਿਹੜੇ ਹੈ ਜਗਦੀਸ਼ ਜੀ ਸਾਡੇ ਨਾਲ ਲੀਡਰ ਆਦਮੀ ਹੈ, ਜੁਆਇਨ ਕੀਤਾ ਹੈ, ਇਹਨਾਂ ਨਾਲ ਸਾਥੀਆਂ ਨੇ ਜੁਆਇਨ ਕੀਤਾ ਹੈ। ਬਾਕੀ ਹੋਰ ਪਿੰਡਾਂ ਦੇ ਵਿੱਚ ਵੀ ਸਾਥੀ ਜਿਹੜੇ ਹੈ ਭਾਰਤੀ ਜਨਤਾ ਪਾਰਟੀ ਵਿੱਚ ਜੁਆਇਨ ਹੋਣ ਵਾਸਤੇ ਕਹਿ ਰਹੇ ਨੇ। ਔਰ ਮੈਂ ਜਿਹੜੀ ਇੱਕ ਪੰਜਾਬ ਦੀ ਵੀ ਸਾਡੀ ਇੱਕ ਟੀਮ ਬਣੀ ਹੈ, ਉਹਦੇ ਵਿੱਚ ਮੈਂ ਮੈਂਬਰ ਵੀ ਹਾਂ ਜੁਆਇਨਿੰਗ ਵਾਸਤੇ। ਮੈਂ ਦੂਸਰੇ ਕਿਸੇ ਜ਼ਿਲ੍ਹੇ ਦੇ ਵਿੱਚ ਵੀ ਜਾ ਕੇ ਤੇ ਆਪਣੇ ਇਲਾਕੇ ਦੇ ਵਿੱਚ ਵੀ ਜਿਨ੍ਹਾਂ ਲੋਕਾਂ ਨੇ, ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਠੀਕ ਹੈ, ਕੋਈ ਵੋਟ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਹੈ ਕਿ ਅਗਰ ਕੋਈ ਇਹ ਜਿਹਾ ਬੰਦਾ ਸੋਚਦਾ ਵੀ ਮੈਂ ਵੋਟਾਂ ਉਧਰ ਪਾਈਆਂ, ਕੋਈ ਗੱਲ ਨਹੀਂ, ਕੋਈ ਵੋਟਾਂ ਕੁੰਭ ਦਾ ਮੇਲਾ ਨਹੀਂ ਹੈ। ਅਗਰ ਅੱਜ ਵੀ ਕੋਈ ਸਾਡੇ ਨਾਲ ਵਾਪਸ ਆਪਦੇ ਆਣਾ ਜਾਂ ਨਵੇਂ ਕੋਈ ਆਣਾ ਚਾਹੁੰਦਾ, ਅਸੀਂ ਉਹਦੇ ਵਾਸਤੇ ਸਾਡੇ ਪਾਰਟੀ ਦੇ ਸਾਡੇ ਬੂਹੇ ਜਿਹੜੇ ਖੁੱਲੇ ਆ ਔਰ ਉਸੇ ਇੱਜ਼ਤ ਨਾਲ ਹੀ, ਔਰ ਜਿਹੜਾ ਸਾਡੇ ਨਾਲ ਆ ਜਾਂਦਾ ਉਹਦੇ ਮਤਲਬ ਮਾਨ ਸਨਮਾਨ ਦੇ ਵਿੱਚ ਕਦੇ ਕਮੀ ਨਹੀਂ ਆਉਂਦੀ।
ਇਹ ਕਿਸਾਨੀ ਅੰਦੋਲਨ ਦੌਰਾਨ ਇਹਨਾਂ ਚਿਹਰਿਆਂ ਨੇ ਬੜੀ ਮਤਲਬ ਕਿ ਖਿਲਾਫਤ ਕੀਤੀ, BJP ਖਿਲਾਫ ਨਾਅਰੇਬਾਜ਼ੀ ਰਹੀ। ਅੱਜ ਜਿਹੜਾ ਮੁੜ ਕੇ ਜਿਹੜਾ ਇਸ ਪਾਸੇ ਆਏ ਨੇ, ਕਿਸ ਤਰ੍ਹਾਂ ਦੇਖਦੇ ਹੋ ਜੀ ਕਿ
ਦੇਖੋ, ਲੋਕਾਂ ਨੂੰ ਬੜੀ ਜਲਦੀ ਸਮਝ ਆ ਗਈ। ਠੀਕ ਹੈ, ਜਥੇਬੰਦੀਆਂ ਦੇ ਕੁਝ ਆਗੂਆਂ ਨੇ ਗਲਤ ਪ੍ਰਚਾਰ ਕੀਤਾ ਸੀਗਾ ਔਰ ਫਿਰ ਇਲੈਕਸ਼ਨ ਲੜੇ, ਕਿਹੜਾ ਜਿੱਤਿਆ? ਰਾਜੇਵਾਲ ਸੀ ਨਾ ਸਭ ਤੋਂ ਵੱਡਾ, ਆਪਦੇ ਪਿੰਡ 'ਚ 30 ਵੋਟਾਂ ਮਿਲੀਆਂ, 2200 ਵੋਟਾਂ ਤੇ ਸਾਰਾ ਸਿਮਟ ਗਿਆ। ਲੋਕਾਂ ਨੂੰ ਸਮਝ ਆ ਗਈ ਕਿ ਨਹੀਂ ਆਈ? ਆਪਾਂ ਹੁਣ ਉਹ ਗੱਲ ਕਿਉਂ ਕਰਦੇ ਹਾਂ? ਜੇ ਲੋਕਾਂ ਨੂੰ ਸਹੀ ਸਮਝ ਆਂਦੀ ਵੀ ਇਹ ਸਹੀ ਲੀਡ ਕਰ ਰਹੇ ਸੀ, ਸਹੀ ਗੱਲ ਕਰ ਰਹੇ ਸੀ, ਤਾਂ ਉਹਨਾਂ ਨੂੰ ਮੁੱਖ ਮੰਤਰੀ ਨਾ ਬਣਾ ਦਿੰਦੇ। ਲੋਕਾਂ ਨੂੰ ਸਮਝ ਆ ਗਈ ਵੀ ਇਹਨਾਂ ਨੇ ਨਾਟਕ ਕੀਤਾ, ਕਿਸਾਨ ਦੇ ਭਲੇ ਵਾਸਤੇ ਕੁਝ ਨਹੀਂ ਕੀਤਾ ਔਰ ਜੋ ਮੋਦੀ ਦੇਣਾ ਚਾਹੁੰਦਾ ਸੀ ਉਹ ਲਿੱਤਾ ਨਹੀਂ, ਵਾਪਸ ਮੁੜਿਆ ਏ। ਤੇ ਫਿਰ ਇਹ ਸਮਝ ਆਏਗੀ ਲੋਕਾਂ ਨੂੰ।
ਕਹਿ ਸਕਦਾ ਕਿ ਪੰਜਾਬ ਦੀ ਮਤਲਬ BJP ਦੇ ਨਾਲ ਹੁਣ ਕਿਸਾਨ ਜੁੜ ਰਹੇ ਨੇ?
ਦੇਖੋ, ਕਿਸਾਨ ਹੀ ਅਸੀਂ ਸਾਰੇ, ਜਾਖੜ ਸਾਡਾ ਪ੍ਰਧਾਨ ਕਿਸਾਨ ਹੈ, ਮੈਂ ਕਿਸਾਨ ਹਾਂ, ਸਾਡੇ ਜਗਦੀਸ਼ ਜੀ ਕਿਸਾਨ, ਸਾਰੇ ਕਿਸਾਨ ਖੜੇ ਆ। ਕਿਉਂ ਨਹੀਂ ਜੁੜਨੇ ਕਿਸਾਨ, ਜਦੋਂ ਪਤਾ ਹੈ ਕਿ ਮੋਦੀ ਸਾਹਿਬ ਔਰ ਭਾਰਤੀ ਜਨਤਾ ਪਾਰਟੀ ਬਗੈਰ ਪੰਜਾਬ ਦਾ ਔਰ ਹਿੰਦੁਸਤਾਨ ਦਾ ਜਿਹੜਾ ਹੈ ਉਹ ਸੁਧਾਰ ਨਹੀਂ ਹੋ ਸਕਦਾ।
Aam Admy Party BJP ਤੇ ਅਕਸਰ ਹੀ ਹਮਲਾਵਰ ਰਹਿੰਦੀ ਹੈ, ਜਿਹੜੇ ਸਵਾਲ ਚੁੱਕਦੀ ਰਹਿੰਦੀ ਹੈ। ਮੌਜੂਦਾ ਸਮੇਂ ਦੀ ਜੇ ਗੱਲ ਕਰ ਲਈਏ ਤਾਂ ਈਡੀ ਵੱਲੋਂ ਜਿਹੜਾ ਜਾਰੀ ਕੀਤਾ ਗਿਆ ਸੀਗਾ Arvind Kejriwal ਦੇ ਖਿਲਾਫ ਸੰਮਨ, ਉਸ ਨੂੰ ਲੈ ਕੇ ਜਿਹੜਾ ਇਲਜ਼ਾਮ ਲਗਾ ਰਹੇ।
ਦੇਖੋ, ਭਗਵੰਤ ਮਾਨ ਸਭ ਤੋਂ ਝੂਠਾ ਬੰਦਾ ਹੈ। ਇੱਕ ਥਾਂ ਥੁੱਕਦਾ, ਦੂਜੇ ਥਾਂ ਚੱਟ ਲੈਂਦਾ ਹੈ। ਤੁਹਾਨੂੰ ਖੇਰੇ ਦੀ ਗੱਲ ਸੁਣਾ ਦਿਆਂ, ਮੀਡੀਆ ਰਾਹੀਂ ਗੱਲ ਹੈ ਨਾ। ਪਹਿਲੇ ਕੀ ਕਹਿੰਦਾ ਸੀ ਜਦੋਂ ਖੇਰੇ 'ਚ ਪਰਚਾ ਹੋਇਆ, ਕੀ ਕਹਿੰਦਾ ਸੀ ਕਿ ਝੂਠਾ ਹੋਇਆ ਹੈ, ਨਿਰਦੋਸ਼ ਹੈ। ਉਸੇ ਪਰਚੇ 'ਚ ਆਪ ਅੰਦਰ ਦੇ ਕੇ ਕਹਿੰਦਾ ਹੈ ਚੋਰ ਹੈ। ਥੁੱਕ ਕੇ ਚੱਟਣ ਗੱਲ ਨਹੀਂ ਹੈ। ਤੂੰ ਅਗਰ ਬੰਦਾ ਹੀ ਹੈ, ਅਗਰ ਸ਼ਰਮ ਹੀ ਹੋਵੇ, ਤੂੰ ਦੂਸਰਾ ਪਰਚਾ ਕੋਈ ਹੋਰ ਦੇ ਲੈ, ਝੂਠੇ ਪਰਚੇ ਤਾਂ ਦੇਣੇ ਹੀ ਹੈ। ਤਾਂ ਫਿਰ ਇਹਦੇ ਵਿੱਚ ਤੁਸੀਂ ਇਹਦੇ ਇਲਾਵਾ ਕੀ ਸਮਝੋਗੇ ਜੋ ਇੰਨੀ ਘਟੀਆ ਹਰਕਤ ਹੈ? ਇੱਕ ਪਾਸੇ ਉਹ ਕਹਿ ਰਿਹਾ ਸੀ ਵੀ ਆ ਪਰਚਾ ਗਲਤ ਦਿੱਤਾ, ਇਹਦੇ ਵਿੱਚ ਰਾਜਨੀਤੀ ਹੈ, ਉਦੋਂ ਉਹਦੇ ਨਾਲ ਸੀਗਾ ਨਾ ਉਹ। ਜਦੋਂ ਉਹਨੂੰ ਛੱਡ ਗਿਆ, ਆਪ ਨੇ ਕਾਰਵਾਈ ਕਰਾਈ, ਆਪ ਨੇ ਅੰਦਰ ਕਰਾਇਆ ਤੇ ਕਿਹਾ ਇਹ ਸਹੀ ਹੈ। ਫਿਰ ਕੀ ਹੋਏਗਾ?
ਮਤਲਬ ਕਿ ਤੁਸੀਂ ਜਿਹੜਾ ਕਹਿ ਰਹੇ ਜੇ ਕਿ ਈਡੀ ਵੱਲੋਂ ਜਿਹੜਾ ਸੰਮਨ ਹੈ ਉਹ ਸਹੀ ਢੰਗ ਨਾਲ ਹੋਇਆ ਹੈਗਾ, ਮਤਲਬ ਸਹੀ
ਦੇਖੋ, ਇਹਨਾਂ ਜੇ ਦਿੱਲੀ ਇਹਨਾਂ ਤੇ ਕਾਰਵਾਈ ਹੋਵੇ ਤੇ ਤਾਂ ਐਡੀ ਗਲਤ, ਤੇ ਪੰਜਾਬ ਜੇ ਕਰਾਉਣ ਤਾਂ ਐਡੀ ਸਹੀ। ਇਹ ਜਿੱਤ ਜਾਣ ਈਵੀਐਮ ਸਹੀ, ਇਹ ਹਾਰ ਜਾਣ ਈਵੀਐਮ ਚੋਰ। ਯਾਰ, ਇਹ ਕੋਈ ਗੱਲ ਥੋੜੀ ਹੈ। ਜਿੱਥੇ ਆਪ ਦਾ ਦਾਅ ਲੱਗੇ ਉਹ ਚੰਗਾ, ਨਹੀਂ ਲੱਗੇ ਉੱਥੇ ਮੰਦਾ। ਇਹ ਤਾਂ ਨਹੀਂ ਚੱਲਦਾ ਗੱਲ, ਲੋਕਾਂ ਨੂੰ ਸਮਝ ਇਸ ਗੱਲ ਦੀ।
ਇਸ਼ਤਿਹਾਰਾਂ ਦੀ ਗੱਲ ਕੀਤੀ ਜੀ ਜਾਂ ਬੋਰਡਾਂ ਦੀ ਗੱਲ ਕੀਤੀ ਹੈ ਤੇ ਵਿਕਾਸ ਕਿਸ ਤਰ੍ਹਾਂ ਦੇਖਦੇ ਹੋ ਜ਼ਮੀਨੀ ਪੱਧਰ?
ਪਰ ਪੰਜਾਬ ਨੂੰ ਬਰਬਾਦ ਕਰਤਾ Aam Admy Party ਨੇ। ਇਹਨਾਂ ਨੇ 500 ਕਰੋੜ ਰੁਪਇਆ ਖਰਚ ਕੀਤਾ ਪੰਜਾਬ ਦਾ, ਰਾਜਸਥਾਨ 'ਚ, ਮੱਧ ਪ੍ਰਦੇਸ਼ 'ਚ ਜਿੱਥੇ ਚੋਣਾਂ ਹੋਈਆਂ। ਹੋਇਆ ਕੀ ਉੱਥੇ? 500 ਖਰਚ ਕਰਕੇ ਕਿੰਨੀਆਂ ਵੋਟਾਂ? ਜਿਹੜਾ ਨੋਟਾ ਹੁੰਦਾ ਨਾ, ਜਿਹਨੂੰ ਕੋਈ ਨਹੀਂ ਪਸੰਦ ਕਰਦਾ, ਉਸ ਤੋਂ ਥੱਲੇ ਇਹਨਾਂ ਨੂੰ ਵੋਟਾਂ ਮਿਲੀਆਂ, ਅੱਧਾ ਪਰਸੈਂਟ। 500 ਕਰੋੜ ਰੁਪਇਆ ਪੰਜਾਬ ਦਾ ਬਰਬਾਦ ਕੀਤਾ। ਅਜੇ ਤੁਸੀਂ ਐਡ ਦੇਖੋਗੇ ਨਾ, ਐਡੀ ਐਡੀ ਐਡ ਆਂਦੀ ਹੈ। ਹੁਣ 518 ਕਹਿੰਦੇ ਜੀ ਮੈਂ ਲੈ ਲਏ ਮੁਲਾਜ਼ਮ, ਜਿਹੜੇ ਪਹਿਲੇ ਪੱਕੇ ਕੀਤੇ ਸੀ ਉਹ ਰੋਂਦੇ ਫਿਰਦੇ, ਉਹ ਕਹਿੰਦੇ ਨਾਟਕ ਕਰਤਾ। ਇਹ ਤਾਂ ਨਾਟਕ ਦਾ ਜਿਹੜਾ ਨਾਟਕਕਾਰ ਹੈ ਉਹ ਨਾਟਕ ਹੀ ਕਰੇਗਾ, ਕੰਮ ਨਹੀਂ ਕਰੇਗਾ। ਤੇ ਨਾਟਕ ਕਰਨ ਦਾ ਕੰਮ ਇਹਨਾਂ ਦਾ।
ਕੇਂਦਰ ਵੱਲੋਂ ਬਜਟ ਪੇਸ਼ ਕੀਤਾ ਗਿਆ, ਵਿਰੋਧੀ ਸਵਾਲ ਚੁੱਕ ਰਹੇ ਨੇ ਕਿ ਜਿਹੜਾ ਚੁਣਾਵੀ ਬਜਟ ਜਿਹੜਾ ਲਿਆਂਦਾ ਗਿਆ ਹੈ ਕਿ ਕੋਈ ਉਹਦੇ ਵਿੱਚ ਨਹੀਂ, ਜੁਲਾਈ ਦਾ ਜਿਹੜਾ ਓਵਰ ਕੌਨਫੀਡੈਂਸ ਦੱਸਿਆ ਜਾ ਰਿਹਾ ਹੈ ਕਿ।
ਦੇਖੋ, ਇੱਕ ਗੱਲ ਹੈ, ਉਹ ਵਿਚਾਰੇ ਸਹੀ ਨੇ, ਵਿਰੋਧੀ ਧਿਰਾਂ ਨੇ ਉਲਾਮਾ ਨਹੀਂ ਹੈ। ਅਗਰ ਸੋਨੇ ਦੀ ਇੱਟ ਬਣਾ ਦੇਣ ਨਾ, ਉਹ ਕਹਿਣਗੇ ਪਿੱਤਲ ਦੀ ਹੈ। ਜੋ ਉਹਨੂੰ ਸੋਨੇ ਦੀ ਸੋਨਾ ਕਹਿਣ ਤੇ ਵੋਟਾਂ ਕਿੱਥੋਂ ਲੈਣ? ਤੇ ਇਹ ਅਗਰ ਪ੍ਰਸ਼ੰਸਾ ਕਰਨ ਸੈਂਟਰ ਦੀ ਤਾਂ ਕੱਲ੍ਹ ਨੂੰ ਤੇ ਖੜੇ ਕੀ ਹੋਣ? ਤੇ ਇਹਨਾਂ ਨੇ ਤਾਂ ਆਲੋਚਨਾ ਕਰਨੀ ਕਰਨੀ ਹੈ। ਬਾਕੀ ਪਬਲਿਕ ਜਿਹੜੀ ਹੈ ਉਹ ਜਾਣਦੀ ਹੈ ਕੀ ਚੰਗਾ ਕੀ ਮਾੜਾ ਹੈ।
2024 ਦੀਆਂ ਚੋਣਾਂ ਆਉਣ ਜਾ ਰਹੀਆਂ ਨੇ, ਕਿਸ ਤਰ੍ਹਾਂ ਜ਼ਮੀਨੀ ਪੱਧਰ ਤੇ ਵਰਕ ਚੱਲ ਰਿਹਾ ਜੀ ਹੁਣ ਤੁਹਾਡਾ, ਕਿਸ ਤਰ੍ਹਾਂ ਦੀ ਤਿਆਰੀ?
ਦੇਖੋ, ਭਾਰਤੀ ਜਨਤਾ ਪਾਰਟੀ ਦੇ ਵਿੱਚ ਨਾ ਜੀ ਬੜਾ ਇੱਕ ਸਿਸਟਮ ਹੈ, ਔਰ ਸਿਸਟਮ ਕਰਕੇ ਜਿੱਥੇ ਅਸੀਂ ਇੱਕ ਵਾਰੀ ਆ ਜਾਂਦੇ ਨਾ, ਬਾਰ ਬਾਰ ਆਉਂਦੇ ਆ। ਸਾਡਾ ਸਿਸਟਮ ਥੱਲੇ ਲੈਵਲ ਤੱਕ ਹੈ, ਬੂਥ ਤੱਕ ਹੈ, ਔਰ ਅੱਗੇ ਬੂਥ ਕੇ ਪੰਨਾ ਪ੍ਰਮੁੱਖ ਤੱਕ ਹੁੰਦਾ ਹੈ। ਇੱਕ ਬੂਥ ਦੇ ਉੱਤੇ ਇੱਕ ਪ੍ਰਧਾਨ ਹੁੰਦਾ ਹੈ, ਉਹਦੇ ਕੋਲ 10 ਬੰਦੇ ਹੁੰਦੇ ਨੇ। ਉੱਥੇ ਅਗਰ 5-400 ਵੋਟਾਂ ਤੋਂ ਉਹਨਾਂ 100-100 ਵੰਡੀਆਂ ਹੁੰਦੀਆਂ। ਇਸ ਤਰ੍ਹਾਂ ਸਿਸਟਮ ਹੈ।
ਕਿੰਨੇ ਬੰਦੇ ਸ਼ਾਮਲ ਕੀਤੇ ਗਏ ਨੇ ਜੀ ਜਿਹੜਾ ਆਏ ਨੇ ਪਾਰਟੀ ਵਿੱਚ?
ਅੱਜ ਲਿਸਟ ਹੋਣੀ ਕਿੰਨੇ?
ਨਹੀਂ, 12 ਬੰਦੇ।
ਕੁੱਲ 12 ਬੰਦੇ। ਅੱਜ ਹੋਰ ਕਰਨਗੇ। ਜਗਦੀਸ਼ ਜੀ ਦਾ ਇਹ ਟ੍ਰੇਲਰ ਹੈ, ਫਿਲਮ ਤਾਂ ਬਾਕੀ ਹੈ।
ਹਾਂਜੀ ਜਗਦੀਸ਼ ਜੀ, ਕੀ ਕਹੋਗੇ ਅੱਜ ਜਿਹੜਾ ਸ਼ਾਮਲ ਹੋਏ ਜੇ? ਇੱਕ ਉਹ ਸਮਾਂ ਸੀਗਾ ਜਦੋਂ ਨਾਅਰੇਬਾਜ਼ੀ ਹੁੰਦੀ ਸੀ ਤੇ ਅੱਜ ਉਹੀ ਪਾਰਟੀ ਤੁਹਾਡੇ ਤੁਸੀਂ ਆਏ ਜੇ, ਸ਼ਾਮਲ ਹੋਏ ਜੀ।
ਦੇਖੋ ਜੀ, ਅਸੀਂ ਅੱਜ ਜਿਹੜਾ BJP 'ਚ ਸ਼ਾਮਲ ਹੋਏ ਆ, ਸੋ ਬਹੁਤ ਵਧੀਆ ਸਾਨੂੰ ਚੰਗਾ ਲੱਗਿਆ ਵਾ ਤੇ ਅਸੀਂ BJP ਪਾਰਟੀ ਦੇ ਨਾਲ ਜਿੱਦਾਂ ਅਸੀਂ ਪਹਿਲਾਂ ਲੋਕਾਂ ਦੀ ਸੇਵਾ ਕਰਦੇ ਸੀ, ਹੁਣ ਵੀ ਉਦਾਂ ਹੀ ਕਰਾਂਗੇ। ਸੋ ਤੁਸੀਂ ਗੱਲਬਾਤ ਕੀਤੀ ਵੀ ਪਹਿਲਾਂ ਨਾਅਰੇਬਾਜ਼ੀ ਕਰਦੇ ਸੀ ਜਾਂ ਕੁਝ ਵੀ ਕਰਦੇ ਸੀ। ਦੇਖੋ, ਇੱਕ ਸਮਝ ਦਾ ਪੱਧਰ ਆ।
ਜਦੋਂ ਤੱਕ ਬੰਦੇ ਦੀ ਸਮਝ ਦਾ ਪੱਧਰ ਕਹਿ ਸਕਦੇ ਆ ਵੀ ਕਿਸੇ ਰਸਤੇ ਦੇ ਵੱਲ ਜਿੰਨਾ ਕੁ ਉਹਨੂੰ ਪਤਾ ਹੁੰਦਾ ਵਾ, ਓਨਾ ਕੁ ਉਸ ਰਸਤੇ ਵੱਲ ਜਾਂਦਾ ਵਾ। ਜਦੋਂ ਕਿਸੇ ਬੰਦੇ ਨੂੰ ਸਹੀ ਗਿਆਨ ਹੋ ਜਾਂਦਾ ਵਾ ਚੰਗਾ ਕੀ ਆ ਜਾਂ ਮਾੜਾ ਕੀ ਆ, ਇਹ ਬੰਦੇ ਦੇ ਹੱਥ ਆ ਵੀ ਚੰਗਾ ਕੀ ਆ ਤੇ ਮਾੜਾ ਕੀ ਆ। ਸੋ ਇਸ ਕਰਕੇ ਮੈਨੂੰ BJP ਦਾ ਜਿਹੜਾ ਸਿਸਟਮ ਆ, BJP ਪਾਰਟੀ ਦਾ ਜਿਹੜੀ ਨੀਤੀਆਂ ਜਾਂ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਆ, ਜਾਂ ਉਹਨਾਂ ਨੇ ਅੱਜ ਤੱਕ ਜੋ ਲੋਕਾਂ ਨੂੰ ਦਿੱਤਾ ਵਾ, ਜਿਹਦੇ ਕਾਰਨ ਅੱਜ ਭਾਰਤ ਦੀ ਅਰਥ ਵਿਵਸਥਾ ਜਿਹੜੀ ਆ ਬਹੁਤ ਉੱਪਰ ਗਈ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਭਾਰਤ ਦਾ ਨਾਂ ਗੂੰਜ ਰਿਹਾ ਵਾ, ਉਹਨਾਂ ਅੱਜ ਨੀਤੀਆਂ ਨੂੰ ਵੇਖ ਕੇ, ਉਹਨਾਂ ਕੰਮਾਂ ਨੂੰ ਵੇਖ ਕੇ ਜਿਹੜਾ ਸਾਨੂੰ ਅੱਜ ਚੰਗਾ ਜਿਹੜਾ ਪੱਖ ਲੱਗਿਆ ਵਾ, ਇਸ ਕਰਕੇ ਅਸੀਂ ਚੰਗੇ ਪੱਖ ਨੂੰ ਜਿਹੜਾ ਲੈ ਕੇ ਅਸੀਂ ਜਿਹੜੀ BJP ਅੱਜ ਸਾਰੇ ਜਿਹੜੇ ਮੇਰੇ ਨਾਲ ਵਰਕਰ ਆ ਆਪਾਂ ਜੁਆਇਨ ਕੀਤੀ ਆ। ਸੋ ਅੱਜ ਤੋਂ ਬਾਅਦ ਜਿਹੜਾ ਅਸੀਂ BJP ਦੇ ਵਿੱਚ ਜਿਹੜਾ ਫੁੱਲ ਜਿਹੜੀ ਆ ਲੋਕਾਂ ਦੀ ਜਿਹੜੀ ਮਦਦ ਕਰਾਂਗੇ, ਅਸੀਂ ਆਪਦੇ ਵੱਲੋਂ ਪੂਰਾ ਸੇਵਾ।
ਕਿਹੜੀ ਜਥੇਬੰਦੀ ਨਾਲ ਜੁੜੇ ਸੀਗੇ ਜੀ?
ਆ ਦੇਖੋ ਜੀ, ਪਹਿਲਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਮੈਂ ਜਿਹੜਾ ਸੂਬਾ ਕੋਰ ਕਮੇਟੀ ਦਾ ਮੈਂਬਰ ਸੀ। ਸੋ ਉੱਥੋਂ ਮੈਂ ਪਿਛਲੇ ਕਾਫੀ ਮਤਲਬ ਦਿਨਾਂ ਤੋਂ ਜਥੇਬੰਦੀ ਨੂੰ ਜਿਹੜਾ ਅਸਤੀਫਾ ਦੇ ਚੁੱਕਿਆ ਵਾਂ। ਉਸ ਤੋਂ ਬਾਅਦ ਜਿਹੜਾ ਮੈਂ ਇੱਥੇ ਜਿਹੜਾ ਅੱਜ BJP 'ਚ ਜਿਹੜਾ ਜੁਆਇਨ ਕੀਤਾ।
ਕਿੰਨੇ ਸਾਥੀ ਸ਼ਾਮਿਲ ਹੋਏ ਨੇ?
ਆ ਦੇਖੋ ਜੀ, ਸਾਥੀ ਸਾਰੇ ਹੀ ਸ਼ਾਮਲ ਹੋਏ ਆ। ਅੱਜ ਜਿਹੜੇ 12 ਪਿੰਡਾਂ ਦੇ, ਜਿਹੜੇ 12 ਤੋਂ 15 ਪਿੰਡਾਂ ਦੇ ਸਾਡੇ ਜਿਹੜੇ ਪ੍ਰਧਾਨ ਸੀਗੇ, ਜਿਹੜੇ ਅਹੁਦੇਦਾਰ ਸੀ, ਮੇਨ ਮੇਨ ਉਹਨਾਂ ਨੂੰ ਬੁਲਾਇਆ ਗਿਆ ਸੀ। ਅੱਜ ਜਿਹੜੇ 12 ਤੋਂ 15 ਪਿੰਡਾਂ ਦੇ ਜਿਹੜੇ ਪ੍ਰਧਾਨਾਂ ਨੂੰ ਜਿਹੜਾ ਜੁਆਇਨ ਕੀਤਾ ਗਿਆ। ਬਾਕੀ ਆਉਣ ਵਾਲਾ ਜਲਵਾ ਜਿਹੜਾ ਹੈਗਾ ਡੇ ਬਾय ਡੇ BJP ਪਾਰਟੀ ਵੀ ਦੇਖੂਗੀ, ਚੌਧਰੀ ਸੁਰਜੀਤ ਕੁਮਾਰ ਜਿਆਣੀ ਵੀ ਦੇਖਣਗੇ ਔਰ ਲੋਕ ਵੀ ਦੇਖਣਗੇ। ਸਾਡੀ ਜਿਹੜੀ ਅੱਜ ਇੱਥੇ ਜਿਹੜੀ ਬਾਰਡਰ ਬੈਲਟ ਕਹਿ ਸਕਦੇ ਆ ਵਾ, ਕੁਝ ਵਿਕਾਸ ਕਾਰਜਾਂ ਤੋਂ ਜਿਹੜੀ ਵਾਂਝੇ ਰਹਿ ਗਈ ਆ ਬਹੁਤ ਸਾਰੇ। ਜਿੱਦਾਂ ਆਪਾਂ ਮੰਨ ਕੇ ਚੱਲੀਏ ਵੀ ਸਾਡੇ ਅੱਜ 5 ਪਿੰਡ ਆ, ਸਾਡੇ ਪੰਜਾਂ ਪਿੰਡਾਂ ਦੇ ਵਿੱਚ ਨਾ ਤਾਂ ਕੋਈ ਜਿਹੜਾ ਬਿਜਲੀ ਦਾ ਸਿਸਟਮ ਆ, ਇੱਥੇ ਕੋਈ ਥਰਮਲ ਪਲਾਂਟ ਨਹੀਂ ਹੈਗਾ। ਜੇ ਕੋਈ ਦਿੱਕਤ ਆ ਜਾਂਦੀ ਤਾਂ ਰਾਣੇ ਲੱਗਿਆ ਜਾਂ ਉਸ ਤੋਂ ਦੂਰ ਲੱਗਿਆ ਹੋਇਆ। ਉਸ ਤੋਂ ਬਾਅਦ ਜੇ ਸਾਡੇ ਗੱਲ ਕੀਤੀ ਜਾਵੇ ਤਾਂ ਸਾਨੂੰ ਇੱਥੋਂ Fazilka 15 ਤੋਂ 17 ਕਿਲੋਮੀਟਰ ਮਾਰ ਜਮਸ਼ੇਰ ਨੂੰ ਪੈਂਦਾ। ਸਾਡੇ ਇੱਥੇ ਇਹਨਾਂ ਪੰਜਾਂ ਸੱਤਾਂ ਪਿੰਡਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਆ ਮੈਡੀਕਲ ਸਹੂਲਤ ਨਹੀਂ ਹੈਗੀ ਕਿ ਸਰਕਾਰ ਵੱਲੋਂ ਦਿੱਤੀ ਗਈ ਆ। ਅੱਜ Aam Admy Party ਕਹਿੰਦੀ ਅਸੀਂ ਮਹੱਲਾ ਕਲੀਨਿਕ ਖੋਲ੍ਹਤੇ, ਮਹੱਲਾ ਕਲੀਨਿਕ ਖੋਲ੍ਹਤੇ, ਖੋਲੇ ਕਿੱਥੇ ਆ? ਜਿੱਥੇ ਸ਼ਹਿਰਾਂ ਦੇ ਵਿੱਚ ਆਲਰੇਡੀ ਸਾਰੀ ਫੈਸਿਲਿਟੀ ਅਵੇਲੇਬਲ ਆ। ਜੇ ਤੁਸੀਂ ਖੋਲ੍ਹਣੀ ਆ, ਇਹਨਾਂ ਪਿੰਡਾਂ ਦੇ ਵਿੱਚ ਆ ਕੇ ਖੋਲੋ ਜਿੱਥੇ 15 15 20 20 ਕਿਲੋਮੀਟਰ ਤੱਕ ਕੋਈ ਕਿਸੇ ਤਰ੍ਹਾਂ ਦੀ ਮੈਡੀਕਲ ਦੀ ਸਿਹਤ ਸਹੂਲਤ ਨਹੀਂ ਹੈਗੀ, ਜਾਂ ਕੋਈ ਕਿਸੇ ਤਰ੍ਹਾਂ ਦਾ ਬਿਮਾਰ ਹੋ ਜਾਂਦਾ ਵਾ, ਸਾਨੂੰ ਇੱਥੋਂ ਲੈ ਕੇ 17 ਕਿਲੋਮੀਟਰ ਤੱਕ ਦੂਰ ਜਾਣਾ ਪੈਂਦਾ ਵਾ। ਸੋ ਇਹਨਾਂ ਸਮੱਸਿਆਵਾਂ ਨੂੰ ਲੈ ਕੇ ਹੋਰ ਜੇ ਬੱਚਿਆਂ ਦੀ ਗੱਲ ਕਰੀਏ ਤਾਂ ਸਾਡੇ ਇੱਥੇ ਬੱਚਿਆਂ ਦੇ ਪੜ੍ਹਨ ਵਾਸਤੇ 17 17 ਕਿਲੋਮੀਟਰ ਤੱਕ ਸਾਡੀਆਂ ਜਿਹੜੀਆਂ ਬੇਟੀਆਂ, ਜਿਹੜੀਆਂ ਧੀਆਂ ਹੈਗੀਆਂ, ਇੱਥੋਂ 17 ਕਿਲੋਮੀਟਰ ਸਾਈਕਲ ਤੇ ਇੱਥੋਂ ਜਾਂਦੀਆਂ ਤੇ 17 ਕਿਲੋਮੀਟਰ ਜਾ ਕੇ ਸਾਨੂੰ ਪਤਾ ਨਹੀਂ ਰਹਿੰਦਾ ਵੀ ਉੱਥੇ ਕੁਝ ਬੱਚੇ ਨਾਲ ਕੀ ਹੋ ਜੇ, ਕੀ ਨਾ ਹੋ ਜੇ। ਸੋ ਇਸ ਕਰਕੇ ਵੀ ਇਹਨਾਂ ਵਿਕਾਸ ਕਾਰਜਾਂ ਨੂੰ ਲੈ ਕੇ ਸਾਡੀ ਜਿਹੜੀ ਆ ਸਾਨੂੰ ਆਸ ਤੇ ਉਮੀਦ ਆ ਵੀ BJP ਜਿਹੜੀ ਆ ਪਾਰਟੀ ਸਾਡਾ ਜਿਹੜਾ ਸਾਥ ਦੇਊਗੀ, ਇਹਨਾਂ ਵਿਕਾਸ ਕਾਰਜਾਂ ਨੂੰ ਜਿਹੜਾ ਸਾਡਾ ਪੂਰਾ ਕਰੂਗੀ। ਇਸ ਮਕਸਦ ਨੂੰ ਲੈ ਕੇ ਜਿਹੜਾ ਅਸੀਂ ਅੱਜ BJP ਪਾਰਟੀ ਦੇ ਵਿੱਚ ਸ਼ਾਮਲ ਹੋਏ।
ਲੋਕਾਂ ਦੇ ਹੱਕਾਂ ਦੇ ਲੜਦੇ ਰਹੇ ਹੋ ਪਹਿਲਾਂ ਵੀ ਤੇ ਹੁਣ ਵੀ ਤੁਸੀਂ ਪਾਰਟੀ ਦੇ ਥਰੂ ਲੜੋਗੇ, ਤਾਂ ਕੀ ਅੰਤਰ ਕੀ ਹੈ ਵੀ ਇੱਕ ਕਿਸਾਨ ਜਥੇਬੰਦੀ ਦੇ ਥੱਲੇ ਤੇ ਇੱਕ ਪਾਰਟੀ ਦੇ ਥੱਲੇ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਹੀ ਸਪਸ਼ਟ ਕਰ ਚੁੱਕਿਆ ਵਾਂ ਵੀ ਲੋਕਾਂ ਦੇ ਹੱਕਾਂ ਦੇ ਖਾਤਰ ਲੜਨਾ ਕੋਈ ਪਾਰਟੀ ਮਾਇਨਾ ਨਹੀਂ ਰੱਖਦੀ। ਲੋਕਾਂ ਦੀ ਹੱਕਾਂ ਦੇ ਖਾਤਰ ਲੜਨਾ ਤਾਂ ਤੁਹਾਨੂੰ ਤੁਹਾਡੀ ਜਿਹੜੀ ਜ਼ਮੀਰ ਆ ਉਹ ਜਗਾਉਂਦੀ ਆ। ਬਾਕੀ ਲੋਕਾਂ ਦੇ ਹੱਕਾਂ ਦੇ ਖਾਤਰ ਲੜਨ ਲਈ ਕਿਸੇ ਨਾ ਕਿਸੇ ਪਾਸੇ ਤਾਂ ਆਪਾਂ ਨੂੰ ਜਾਣਾ ਪੈਂਦਾ ਵਾ, ਇੱਕ ਰਸਤਾ ਚੁਣਨਾ ਪੈਂਦਾ ਵਾ। ਰਸਤਾ ਚੁਣ ਕੇ ਦੇਖੋ, ਜੇ ਵਿਕਾਸ ਕਾਰਜ ਕੱਲ੍ਹ ਨੂੰ ਪੂਰੇ ਹੋਣੇ ਆ, ਕੱਲ੍ਹ ਨੂੰ ਜੇ ਇੱਥੇ ਕੋਈ ਸਕੂਲ ਮਿਲਣਾ ਵਾ ਜਾਂ ਕੱਲ੍ਹ ਨੂੰ ਇੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਵਿਕਾਸ ਕਾਰਜ ਹੋਣੇ ਆ, ਤਾਂ ਹੋਣੇ ਤਾਂ ਕਿਸੇ ਨਾ ਕਿਸੇ ਆਪਾਂ ਇੱਕ ਵੋਟ ਬੈਂਕ ਨਾਲ ਹੋਣੇ ਆ ਨਾ। ਸੋ ਜਿੱਦਾਂ ਸਾਨੂੰ ਸਮਝ ਲੱਗੀ ਵੀ ਇਹ ਸਾਰਾ ਕੁਝ ਸਿਸਟਮ ਇੱਕ ਵੋਟ ਬੈਂਕ ਨਾਲ ਚੇਂਜ ਹੋਣਾ ਵਾ, ਸੋ ਸਾਨੂੰ ਸਭ ਤੋਂ ਵਧੀਆ ਜਿਹੜੀ ਪਾਰਟੀ ਅੱਜ ਜਿਹੜੀ BJP ਪਾਰਟੀ ਲੱਗੀ ਆ, ਇਸ ਕਰਕੇ ਅਸੀਂ ਜਿਹੜਾ BJP ਪਾਰਟੀ ਵਿੱਚ ਸ਼ਾਮਲ ਹੋਏ ਆ।